ਸਾਬਕਾ ਡੀਐਸਪੀ ਸੇਖੋਂ ਵਰਗੇ ਵਿਅਕਤੀ ਜਿਹੜੇ ਨੇ, ਉਹ ਕਹਿ ਰਹੇ ਨੇ ਕਿ ਗੈਂਗਸਟਰਿਜ਼ਮ ਜਾਂ ਗੈਂਗਸਟਰ ਤਾਂ ਪੁਲਿਸ ਦੀ ਕਿਸੇ ਵੀ ਟਰਮੀਨੋਲੋਜੀ ਦਾ ਹਿੱਸਾ ਹੀ ਨਹੀਂ ਹੈਗਾ, ਫਿਰ ਇਹ ਗੈਂਗਸਟਰਵਾਦ ਆਇਆ ਕਿੱਥੋਂ ਔਰ ਇਹ ਐਨਕਾਊਂਟਰਸ ਫਿਰ ਕਿਹਦੇ ਹੋ ਰਹੇ ਆ?
ਜਿੰਨੀ ਦੇਰ ਪੁਲਿਸ ਵਿਭਾਗ 'ਚ ਨੌਕਰੀ ਉਹਨਾਂ ਨੇ ਕੀਤੀ ਹੈ ਤੇ ਉਹਨਾਂ ਨੇ ਵੀ ਇਹੀ ਅਪਰਾਧੀਆਂ ਦੇ ਖਿਲਾਫ ਕੰਮ ਕੀਤਾ, ਇਹੀ ਬਦਮਾਸ਼ਾਂ ਦੇ ਖਿਲਾਫ, ਇਹੀ ਗੈਂਗਸਟਰਸ ਦੇ ਖਿਲਾਫ ਕੰਮ ਕੀਤਾ। ਜੇ ਸਿੱਧੂ ਮੂਸੇਵਾਲੇ ਦਾ ਮਰਡਰ ਹੋਇਆ ਤੇ ਉਹਦੇ 'ਚ ਜਿਹੜੇ ਵੈਪਨਸ ਇਸਤੇਮਾਲ ਹੋਏ, ਇੰਡੀਆ ਦੇ ਵੈਪਨ ਨਹੀਂ ਸੀਗੇ, ਉਹ ਪਾਕਿਸਤਾਨ ਦੇ ਵੈਪਨ ਸੀਗੇ। ਤੁਹਾਨੂੰ ਮੈਂ ਦੱਸਦਾ, ਇੱਕ ਗੈਂਗਸਟਰ ਸੀ ਰੁਪਿੰਦਰ ਗਾਂਧੀ, ਸ਼ਾਇਦ ਬਹੁਤ ਘੱਟ ਲੋਕਾਂ ਨੂੰ ਪਤਾ ਹੋਏਗਾ, ਖੰਨੇ ਦੇ ਰਸੂਲਪੁਰ ਪਿੰਡ ਦਾ ਸੀ, ਕਿਉਂਕਿ ਮੈਂ ਬਹੁਤ ਲਿਖਿਆ ਉਹਦੇ ਉੱਤੇ, ਬਹੁਤ ਉਹਦੀ ਜੀਵਨੀ ਤੇ ਲਿਖਿਆ। ਤੁਹਾਨੂੰ ਪਤਾ ਜਦੋਂ ਚੰਡੀਗੜ੍ਹ ਯੂਨੀਵਰਸਿਟੀ 'ਚ ਪੜ੍ਹਦਾ ਸੀ ਨਾ, ਉਹਨੇ ਆਪਣਾ ਸਟੂਡੈਂਟ ਯੂਨੀਅਨ ਦਾ ਗਰੁੱਪ ਬਣਾਇਆ ਤੇ ਉਸ ਗਰੁੱਪ 'ਚ ਕਿੰਨਾ ਮੁੰਡਾ ਜੁੜਿਆ ਸੀ ਪਤਾ? 3 ਲੱਖ। ਪੰਜਾਬ ਦੇ ਵਿੱਚ ਯੂਥ ਜਿਹੜਾ ਉਸ ਨੂੰ ਆਪਣਾ ਆਈਕੋਨ ਮੰਨ ਲੈਂਦਾ, ਜਿਹਦੇ ਕੋਲ ਜ਼ਿਆਦਾ ਟੌਰ ਹੈ, ਲੰਬੀਆਂ ਗੱਡੀਆਂ ਵੈ, ਸੋਹਣੀ ਐਸ਼ੋ ਪ੍ਰਸਤੀ ਹੈ। ਪੰਜਾਬ 'ਚ ਹੈ ਕੀ ਹੈ?
ਪਰ ਇਹੋ ਜਿਹੇ ਗੈਂਗਸਟਰਸ ਨੇ, ਗੋਲਡੀ ਬਰਾੜ ਵਰਗੇ ਗੈਂਗਸਟਰਸ ਜਿਨ੍ਹਾਂ ਦੀਆਂ ਆਪਣੀਆਂ ਕੰਪਨੀਆਂ ਬਾਹਰ ਚੱਲ ਰਹੀਆਂ ਨੇ, ਉਹਨਾਂ ਨੂੰ ਕੀ ਲੋੜ ਪੈ ਗਈ ਫਿਰ ਗੈਂਗਸਟਰਿਜ਼ਮ 'ਚ ਆਉਣ ਦੀ?
ਹਜੇ ਤੱਕ ਦੇਖੋ ਯਾਰ, ਸੁੱਖਾ ਕਾਹਲਵਾਂ ਨੂੰ ਪੁਲਿਸ ਕਸਟਡੀ 'ਚ ਮਾਰਿਆ ਸੀ, ਕਿੰਨੇ ਸਾਲ ਹੋ ਗਏ, ਅੱਜ ਵੀ ਲੋਕੀ ਕਹਿੰਦੇ ਸੁੱਖਾ ਕਾਹਲਵਾਂ ਦਾ ਗੈਂਗ।
ਲਾਰੈਂਸ ਇੱਕ ਮਾਸੂਮ ਔਰ ਭੋਲਾ ਭਾਲਾ ਬੱਚਾ ਸੀਗਾ ਜਿਸ ਨੂੰ ਭਰਮਾ ਕੇ ਆਪਣੇ ਵੱਲ ਖਿੱਚਿਆ ਗਿਆ, ਪਰ ਇੱਥੇ ਇੱਕ ਟਵਿਸਟ ਹੈ, ਖਿੱਚਿਆ ਇਸ ਵਾਸਤੇ ਗਿਆ ਤਾਂ ਕਿ ਉਹ ਜਿਹੜਾ ਸਿਸਟਮ ਦੇ ਵਿੱਚ ਜੋ ਚੱਲਦਾ ਪਿਆ ਆ ਉਹਨੂੰ ਕਵਰ ਕਰਨ ਦੇ ਵਿੱਚ ਮਦਦ ਕਰ ਸਕੇ। ਜੋ ਧੰਦਾ ਡਰੱਗ ਦਾ ਸਿਸਟਮ ਚਲਾ ਰਿਹਾ ਉਹਨੂੰ ਲਾਰੈਂਸ ਵਰਗੇ ਗੈਂਗਸਟਰਸ ਕਵਰ ਕਰਨ। ਕਿ ਉਹਨਾਂ ਦੇ ਪੁੱਤਰ ਨੇ ਜੋ ਕੁਝ ਕੀਤਾ ਉਹ ਸਿਰਫ ਇੱਕ ਫਰੈਕਸ਼ਨ ਆਫ ਟਾਈਮ ਦੇ ਵਿੱਚ ਕੀਤਾ, ਉਸ ਤੋਂ ਬਾਅਦ ਉਹ ਜੇਲ੍ਹ ਚਲੇ ਗਿਆ, ਤਾਂ ਉਸ ਤੋਂ ਬਾਅਦ ਤੋਂ ਹੀ ਐਸਐਸਪੀ, ਆਈਜੀ, ਡੀਐਸਪੀ ਉਹਦੀ ਜਾਨ ਦੇ ਦੁਸ਼ਮਣ ਬਣ ਗਏ, ਉਹਨੂੰ ਮਾਰਨ ਦੀ ਕੋਸ਼ਿਸ਼। ਉਹਦੇ ਜੇਲ੍ਹ ਦੇ ਅੰਦਰ ਹੁੰਦਿਆਂ ਹੋਇਆਂ ਇਹ ਆਦੇਸ਼ ਹੋ ਗਏ ਸੀਗੇ ਕਿ ਇਹਨੂੰ ਬਾਹਰ ਨਹੀਂ ਨਿਕਲਣ ਦੇਣਾ, ਇਹਨੂੰ ਗੋਲੀ ਮਾਰ ਦੇਣੀ, ਇਹਨੂੰ ਸ਼ੂਟ ਕਰ ਦੇਣਾ।
ਤੁਹਾਡੇ ਜੈਪਾਲ ਭੁੱਲਰ ਨੇ ਹਥਿਆਰ ਕਿਉਂ ਚੱਕਿਆ? ਪਹਿਲਾਂ ਤਾਂ ਮੈਂ ਉਸ ਚੀਜ਼ ਨੂੰ ਸਮਝਦਾ ਨਾ, ਇਹ ਤਾਂ ਗੱਲ ਕਰਦੇ ਪਏ ਆ ਸੈਕੰਡਰੀ ਦੀ। ਤੁਸੀਂ ਇਹ ਦੇਖੋ, ਜਿਹੜਾ ਗੈਂਗਸਟਰਸਵਾਦ ਹੈਵੀ ਹੋਇਆ ਨਾ, ਇਹ ਹੈਵੀ ਹੋਇਆ ਉਦੋਂ ਜਦੋਂ ਪੰਜਾਬ 'ਚ ਡਰੱਗ ਦਾ ਕਾਰੋਬਾਰ ਸ਼ੁਰੂ ਹੋਇਆ। ਇਹ ਪੋਲੀਟੀਕਲ ਬੰਦਿਆਂ ਦੀ ਪੰਜਾਬ ਨੂੰ ਇਹ ਦੇਣ ਹੈ, ਜਿਹੜੇ ਸਿਆਸਤ ਕਰਕੇ ਗਏ ਪੰਜਾਬ 'ਚ, ਇਹ ਉਹਨਾਂ ਦੀ ਦੇਣ ਹੈ।
ਲੰਘੇ ਦੋ ਐਨਕਾਊਂਟਰਸ ਦਾ ਮੈਂ ਜ਼ਿਕਰ ਕੀਤਾ ਸੀਗਾ, ਇੱਕ ਅੰਮ੍ਰਿਤਸਰ ਜੰਡਿਆਲਾ ਗੁਰੂ ਵਾਲਾ, ਇੱਕ ਮਾਨਸੇ ਵਾਲਾ, ਇੱਕ ਅੰਮ੍ਰਿਤਪਾਲ ਸਿੰਘ ਅਮਰੀ ਤੇ ਪਰਮਜੀਤ ਸਿੰਘ ਪੰਮਾ। ਇਹਨਾਂ ਦੋਵਾਂ ਦੇ ਕੇਸਸ ਦੇ ਵਿੱਚ ਇੱਕੋ ਹੀ ਚੀਜ਼ ਹੋਈ, ਹੱਥ ਕੜੀਆਂ ਲੱਗੀਆਂ ਹੋਈਆਂ ਨੇ, ਇੱਕ ਜਣਾ ਨਸ਼ੇ ਦੀ ਖੇਪ ਦੱਸਣ ਗਿਆ ਸੀਗਾ, ਇੱਕ ਜਣਾ ਹਥਿਆਰਾਂ ਦੀ ਖੇਪ ਦੱਸਣ ਗਿਆ ਸੀ। ਦੋਵਾਂ ਦੇ ਇਹ ਪਾਇਆ ਗਿਆ ਕਿ ਉਹਨਾਂ ਨੇ ਪਿਸਤੌਲ ਫੜੀ ਤੇ ਫੜ ਕੇ ਲੱਭ ਕੇ ਤੇ ਸ਼ੂਟ ਕਰ ਦਿੱਤਾ ਤੇ ਕ੍ਰਾਸ ਫਾਇਰ ਦੇ ਵਿੱਚ ਇੱਕ ਦੀ ਮੌਤ ਹੋ ਗਈ ਤੇ ਇੱਕ ਦੇ ਗੋਲੀ ਲੱਗੀ ਹੈ। ਇਹ ਇੱਕੋ ਜਿਹੀ ਕਹਾਣੀ ਨਹੀਂ ਲੱਗ ਰਹੀ, ਐਂ ਲੱਗਦਾ ਜਿਵੇਂ ਖਾੜਕੂਵਾਦ ਵੇਲੇ ਦੀਆਂ ਕਹਾਣੀਆਂ ਯਾਦ ਆ ਜਾਂਦੀਆਂ ਨੇ ਜਦੋਂ ਪੜ੍ਹੀਆਂ ਸੁਣੀਆਂ ਨੇ, ਉਦੋਂ ਵੀ ਇੱਦਾਂ ਦੀਆਂ ਕਹਾਣੀਆਂ ਲਿਖੀਆਂ ਜਾਂਦੀਆਂ ਸੀ, ਹੁਣ ਵੀ ਇਹੀ ਦੱਸ ਕੇ ਮੁੰਡੇ ਮਾਰੇ ਜਾ ਰਹੇ ਆ।
ਲੰਘੇ ਇੱਕ ਦੋ ਹਫ਼ਤਿਆਂ ਦੇ ਵਿੱਚ ਐਨਕਾਊਂਟਰਸ ਬਹੁਤ ਤੀਬਰਤਾ ਨਾਲ ਹੁੰਦੇ ਪਏ ਨੇ, ਬਹੁਤ ਤੇਜ਼ੀ ਦੇ ਨਾਲ ਐਨਕਾਊਂਟਰਸ ਕੀਤੇ ਜਾ ਰਹੇ ਨੇ ਔਰ ਕਥਿਤ ਗੈਂਗਸਟਰਸ ਦੇ ਉੱਤੇ ਗੋਲੀਬਾਰੀ ਵੀ ਬੜੀ ਤੇਜ਼ੀ ਨਾਲ ਹੁੰਦੀ ਨਜ਼ਰ ਆ ਰਹੀ ਹੈ, ਮਾਰ ਗਿਰਾਏ ਜਾ ਰਹੇ ਨੇ ਗੈਂਗਸਟਰਸ। ਇੱਕ ਪਾਸੇ ਤਾਂ ਵਾਹ ਵਾਹੀ ਹੋ ਰਹੀ ਹੈ ਕਿ ਠੀਕ ਹੈ, ਪੰਜਾਬ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਪੰਜਾਬ ਨੂੰ ਬਚਾ ਲਿਆ ਜਾਵੇਗਾ ਔਰ ਬਚਾਇਆ ਜਾ ਰਿਹਾ, ਪਰ ਇਸ ਉੱਤੇ ਹੁਣ ਸ਼ੰਕਾ ਵੀ ਖੜ੍ਹੀ ਹੋਣ ਲੱਗ ਗਈ ਹੈ। ਜੇ ਗੱਲ ਕਰੀਏ ਗੈਂਗਸਟਰਸ ਦੀ ਜਾਂ ਐਨਕਾਊਂਟਰਸ ਦੀ, ਭਾਵੇਂ ਉਹ ਅੰਮ੍ਰਿਤਸਰ ਹੋਵੇ, ਭਾਵੇਂ ਉਹ ਮਾਨਸਾ ਹੋਵੇ, ਵੱਖ-ਵੱਖ ਥਾਵਾਂ ਦੇ ਉੱਤੇ ਕਈ ਗੈਂਗਸਟਰਸ ਦੇ ਨਾਮ ਸਾਹਮਣੇ ਆ ਚੁੱਕੇ ਨੇ। ਮੋਹਾਲੀ, ਜ਼ੀਰਕਪੁਰ ਵਰਗੀਆਂ ਥਾਵਾਂ ਦੇ ਉੱਤੇ ਐਨਕਾਊਂਟਰਸ ਕੀਤੇ ਜਾ ਚੁੱਕੇ ਨੇ ਔਰ ਅਜੇ ਤੱਕ ਵੀ ਇਹਨਾਂ ਮਾਮਲਿਆਂ ਨੂੰ ਲੈ ਕੇ ਪੁਲਿਸ ਵੱਲੋਂ ਪੁਖਤਾ ਪ੍ਰਮਾਣ ਦੇ ਦਿੱਤੇ ਗਏ ਨੇ ਕਿ ਹਾਂਜੀ, ਐਨਕਾਊਂਟਰ ਕੀਤਾ ਆ। ਪਰ ਉੱਥੇ ਦੂਜੇ ਪਾਸੇ ਉਹਨਾਂ ਦਾ ਇੱਕ ਹੋਰ ਲੂਪ ਹੋਲ ਹੈਗਾ, ਜਿਸ ਦੇ ਕਿਹਾ ਜਾ ਰਿਹਾ ਕਿ ਨਹੀਂ, ਇਹ ਐਨਕਾਊਂਟਰਸ ਇੱਕੋ ਜਿਹੇ ਆ। ਸੁਪਰੀਮ ਕੋਰਟ ਦੀ, ਰਿਪੀਟ ਹੈ, ਹਾਈ ਕੋਰਟ ਦੀ ਇੱਕ ਅਪੀਲ ਨੂੰ ਲੈ ਕੇ ਵੀ ਗੱਲ ਕੀਤੀ ਜਾ ਰਹੀ ਹੈ। ਹਾਈ ਕੋਰਟ ਵੱਲੋਂ ਬਿਆਨ ਜਾਰੀ ਹੁੰਦਾ ਆ, ਸਾਫ਼ ਤੌਰ ਤੇ ਕਿਹਾ ਜਾਂਦਾ ਹੈ ਕਿ ਇੱਕੋ ਥਾਂ ਦੇ ਉੱਤੇ ਇੱਕੋ ਵਿਅਕਤੀ ਦੇ ਖਿਲਾਫ ਦੋ ਪਰਚੇ, ਵੱਖ-ਵੱਖ ਕਿਸਮ ਦੇ ਪਰਚੇ ਹੋਣੇ ਚਾਹੀਦੇ ਸੀ, ਪਰ ਉਹਦੇ ਵਿੱਚ ਕਹਾਣੀ ਇੱਕੋ ਜਿਹੀ ਹੈ। ਪੁਲਿਸ ਦੇ ਉੱਤੇ ਵੱਡੇ ਸਵਾਲ ਖੜ੍ਹੇ ਹੋ ਰਹੇ ਨੇ। ਲੰਘੇ ਸਮੇਂ ਦੇ ਵਿੱਚ ਜੋ ਚੀਜ਼ਾਂ ਚੱਲ ਰਹੀਆਂ ਨੇ, ਗੈਂਗਸਟਰਵਾਦ ਕੀ ਹੈ, ਗੈਂਗਸਟਰ ਕੀ ਹੈ, ਸਾਡੇ ਨਾਲ ਫਿਲਹਾਲ ਮੌਜੂਦ ਨੇ ਡਾਕਟਰ ਸੁਰਿੰਦਰਪਾਲ, Senior ਪੱਤਰਕਾਰ ਨੇ ਔਰ ਖਾਸ ਕਰਕੇ ਕ੍ਰਿਮੀਨਲ ਬੀਟ ਦੇ ਨਾਲ ਤਾਲੁਕ ਰੱਖਦੇ। ਉਹਨਾਂ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਲੰਘੇ ਸਮੇਂ ਦੇ ਵਿੱਚ ਇਹ ਜੋ ਕੁਝ ਹੋਇਆ ਆ, ਇਹ ਹੈ ਕੀ ਚੀਜ਼। ਸਰ, ਜਿਵੇਂ ਕਿ ਗੱਲਬਾਤ ਕਰ ਰਹੇ ਹਾਂ ਕਿ ਅਚਾਨਕ ਇੰਨੇ ਸਾਰੇ ਐਨਕਾਊਂਟਰਸ ਹੋ ਗਏ, ਅਚਾਨਕ ਗੈਂਗਸਟਰ ਆ ਗਏ। ਹੁਣ ਸਾਬਕਾ ਡੀਐਸਪੀ ਸੇਖੋਂ ਵਰਗੇ ਵਿਅਕਤੀ ਜਿਹੜੇ ਨੇ, ਉਹ ਕਹਿ ਰਹੇ ਨੇ ਕਿ ਗੈਂਗਸਟਰਿਜ਼ਮ ਜਾਂ ਗੈਂਗਸਟਰ ਤਾਂ ਪੁਲਿਸ ਦੀ ਕਿਸੇ ਵੀ ਟਰਮੀਨੋਲੋਜੀ ਦਾ ਹਿੱਸਾ ਹੀ ਨਹੀਂ ਹੈਗਾ, ਫਿਰ ਇਹ ਗੈਂਗਸਟਰਵਾਦ ਆਇਆ ਕਿੱਥੋਂ ਔਰ ਇਹ ਐਨਕਾਊਂਟਰਸ ਫਿਰ ਕਿਹਦੇ ਹੋ ਰਹੇ ਆ?
ਨਹੀਂ, ਦੇਖੋ, ਮੈਂ ਡੀਐਸਪੀ ਸੇਖੋਂ ਦੀ ਕਿਸੇ ਗੱਲ ਦਾ ਜਵਾਬ ਦਿੰਦਾ ਚੰਗਾ ਨਹੀਂ ਲੱਗਦਾ ਤੇ ਨਾ ਮੈਂ ਉਹਨਾਂ ਦੀ ਗੱਲ ਦਾ ਜਵਾਬ ਦੇਣਾ। ਮੈਂ ਤਾਂ ਆਪਣੇ ਜਿਹੜੇ ਪੱਖ ਹੈ, ਆਪਣਾ ਜਿਹੜਾ ਵਿਊ ਹੈ, ਮੇਰੇ ਆਪਣੇ ਵਿਚਾਰ ਹੈ, ਉਹ ਅਲੱਗ ਵੀ ਹੈਗੇ ਉਹਨਾਂ ਤੋਂ। ਮੈਂ ਉਹਨਾਂ ਦੇ ਵਿਚਾਰਾਂ ਦੇ ਨਾਲ ਕਿਸੇ ਤਰੀਕੇ ਸਹਿਮਤ ਨਹੀਂ ਹੁੰਦਾ। ਜਿੰਨੀ ਦੇਰ ਪੁਲਿਸ ਵਿਭਾਗ 'ਚ ਨੌਕਰੀ ਉਹਨਾਂ ਨੇ ਕੀਤੀ ਹੈ ਤੇ ਉਹਨਾਂ ਨੇ ਵੀ ਇਹੀ ਅਪਰਾਧੀਆਂ ਦੇ ਖਿਲਾਫ ਕੰਮ ਕੀਤਾ, ਇਹੀ ਬਦਮਾਸ਼ਾਂ ਦੇ ਖਿਲਾਫ, ਇਹੀ ਗੈਂਗਸਟਰਸ ਦੇ ਖਿਲਾਫ ਕੰਮ ਕੀਤਾ। ਡਿਪਾਰਟਮੈਂਟ ਤੋਂ ਬਾਹਰ ਆਉਣ ਤੋਂ ਬਾਅਦ ਉਹ ਜੋ ਕਹਿਣ ਉਹਨਾਂ ਦੀ ਮਰਜ਼ੀ ਹੈ, ਲੇਕਿਨ ਗੱਲ ਇਹ ਹੈ ਕਿ ਸਭ ਤੋਂ ਪਹਿਲਾਂ ਨਾ ਸਾਨੂੰ ਪੰਜਾਬ ਦੀ ਭੂਗੋਲਿਕ ਸਥਿਤੀ ਨੂੰ ਸਮਝਣਾ ਹੋਵੇਗਾ। ਸਾਡੀ ਪੰਜਾਬ ਦੀ ਭੂਗੋਲਿਕ ਸਥਿਤੀ ਬੜੀ ਅਜੀਬੋ-ਗਰੀਬ ਹੈ ਕਿ ਅਸੀਂ 553 ਕਿਲੋਮੀਟਰ ਪਾਕਿਸਤਾਨ ਦੇ ਨਾਲ ਬਿਲਕੁਲ ਬਾਰਡਰ ਤੇ ਬੈਠੇ ਹੋਏ ਹਾਂ। ਜੇ ਤੁਸੀਂ 553 ਕਿਲੋਮੀਟਰ ਕਹਿਣਾ ਸੌਖਾ ਹੁੰਦਾ, ਤੁਸੀਂ ਦਿੱਲੀਓਂ ਜਾ ਕੇ ਅੱਧ ਰਸਤਾ ਫਿਰ ਪਾਰ ਕਰ ਲਓਗੇ ਤੇ ਇੰਨਾ 553 ਕਿਲੋਮੀਟਰ ਬਣਦਾ। ਤੇ ਤੁਸੀਂ ਇਹ ਦੇਖੋ, ਪਾਕਿਸਤਾਨ ਦੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ, ਪਾਕਿਸਤਾਨ ਦੀ ਜਿਹੜੀ ਖੁਫੀਆ ਏਜੰਸੀ ਹੈ, ਜਿਹੜੀ ISI ਹੈ, ਇੰਟੈਲੀਜੈਂਸ ਸਰਵਿਸਿਜ਼ ਹੈ, ਉਹਨਾਂ ਦੀਆਂ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਪੰਜਾਬ ਨੂੰ ਕਿਸੇ ਤਰੀਕੇ ਡਿਸਟਰਬ ਕਰੀਏ। ਇਹ ਗੈਂਗਸਟਰਵਾਦ ਕਿੱਦਾਂ ਆਉਂਦਾ ਤੇ ਕੀ ਹੁੰਦਾ, ਮੈਂ ਉਹ ਗੱਲ ਹੁਣ ਜਦੋਂ ਅਸੀਂ ਪੰਜਾਬ ਦੇ ਸਰਹੱਦੀ ਸੂਬੇ ਦਾ ਦੌਰਾ ਕਰਦੇ ਹਾਂ, ਤੁਸੀਂ ਸਰਹੱਦੀ ਸੂਬੇ 'ਚ ਤਰਨ ਤਾਰਨ, ਡੇਰਾ ਬਾਬਾ ਨਾਨਕ, ਮਾਝੇ ਦੀ ਬੈਲਟ ਤੋਂ ਹੁੰਦੇ ਹੋਏ ਮਾਲਵੇ ਦੇ ਫਿਰੋਜ਼ਪੁਰ ਵੱਲ ਚਲੇ ਜਾਓ, ਤੁਹਾਨੂੰ ਦਿਖੇਗਾ ਉੱਥੇ ਗਰੀਬੀ ਕਿੰਨੀ ਆ। ਤੁਹਾਨੂੰ ਦਿਖੇਗਾ ਕਿ ਉੱਥੇ ਨਾ ਕੋਈ ਇੰਡਸਟਰੀ ਹੈ, ਨਾ ਐਜੂਕੇਸ਼ਨ ਦੀ ਕੋਈ ਉੱਥੇ ਕਾਲਜ ਸਕੂਲ ਵੱਡੇ ਨੇ। ਲੋਕ ਕੀ ਨੇ? ਲੋਕ 5 ਏਕੜ ਤੋਂ ਥੱਲੇ ਵਾਲੀ ਖੇਤੀ ਕਰਦੇ ਨੇ। ਪੰਜਾਬ ਦੀ ਐਗਰੀਕਲਚਰ ਨੂੰ ਜੇ ਕੋਈ ਅੱਜ ਵੈਸੇ ਵੀ ਕਿਸਾਨੀ ਦਿਵਸ ਹੈ, ਜੇ ਪੰਜਾਬ ਦੀ ਖੇਤੀਬਾੜੀ ਨੂੰ ਕੋਈ ਚੰਗੀ ਤਰ੍ਹਾਂ ਸਮਝਦਾ ਤਾਂ ਉਹਨੂੰ ਇਹ ਸਮਝ ਹੋਣੀ ਚਾਹੀਦੀ ਹੈ ਕਿ ਪੰਜਾਬ ਦੇ ਵਿੱਚ 80% ਲੋਕ, ਉਹਨਾਂ ਕੋਲ ਜਿਹੜੀ ਖੇਤੀ ਦਾ ਧੰਦਾ ਉਹ ਸਿਰਫ 5 ਏਕੜ ਦਾ। 5 ਏਕੜ ਦੇ ਵਿੱਚ ਤੁਸੀਂ ਕੀ ਕਮਾਓਗੇ, ਕੀ ਖਾਓਗੇ ਤੇ ਕੀ ਤੁਸੀਂ ਕਰਜ਼ਾ ਲਾਹੋਗੇ, ਕੀ ਬੱਚਿਆਂ ਨੂੰ ਦਿਓਗੇ ਤੇ ਕਿੱਦਾਂ ਤੁਸੀਂ ਅੱਗੋਂ ਸਰਵਾਈਵ ਕਰੋਗੇ? ਇਹ ਕਹਿਣਾ ਸੌਖਾ, ਠੀਕ ਹੈ ਨਾ? ਤੇ ਨਾ ਉੱਥੇ ਇੰਡਸਟਰੀ ਹੈ, ਨਾ ਉੱਥੇ ਰੋਜ਼ਗਾਰ ਹੈ। ਔਰ ਉਹ ਜਿਹੜਾ ਉਹਦਾ ਫਾਇਦਾ ਹਮੇਸ਼ਾ ਪਾਕਿਸਤਾਨ ਦੀ ਇੰਟੈਲੀਜੈਂਸ ਸਰਵਿਸਿਜ਼ ਚੁੱਕਦੀ ਆਈ ਹੈ। ਹੁਣ ਉਹ ਕਿੱਦਾਂ ਚੁੱਕਦੀ ਆਈ ਹੈ? ਤੁਸੀਂ ਦੇਖੋ ਕਿ ਪੰਜਾਬ ਦੇ ਵਿੱਚ ਇੱਕ ਸਾਲ 'ਚ 92 ਡਰੋਨ ਜਿਹੜੇ ਆ ਉਹ ਟਰੇਸ ਆਊਟ ਹੋਏ ਆ। 92 ਡਰੋਨ ਜਿਹੜੇ ਆ ਪਾਕਿਸਤਾਨ ਤੋਂ ਇੱਥੇ ਭੇਜੇ ਗਏ। ਹੁਣ ਜਿਹੜੀਆਂ BSF ਦੇ ਨਵੇਂ IG ਆਏ ਨੇ, ਉਹਨਾਂ ਨੇ ਡਿਸਕਲੋਜ਼ ਕੀਤਾ ਕਿ ਇਹ ਜਿਹੜੇ ਸਾਰੇ ਡਰੋਨ ਪੰਜਾਬ 'ਚ ਆਏ ਨੇ, ਇਹ BSF ਦੇ ਜਿੱਥੇ ਜਿੱਥੇ ਸਾਡੇ ਛਾਉਣੀਆਂ ਵਾ ਜਾਂ ਉਧਰਲੇ ਪਾਸੇ ਪਾਕ ਰੇਂਜਰਸ ਨੇ ਇਦਾਂ ਹੀ ਛਾਉਣੀਆਂ ਬਣਾਈਆਂ, ਉਹਨਾਂ ਦੀ ਛਾਉਣੀ ਦੇ ਕੋਲੋਂ ਉੱਡ ਕੇ ਆਏ ਨੇ। ਇਸ ਦਾ ਮਤਲਬ ਕਿਤੇ ਨਾ ਕਿਤੇ ਜਿਹੜੇ ਡਰੋਨ ਆ ਰਹੇ ਨੇ, ਉਹਨਾਂ ਦੇ ਉੱਤੇ ਪਾਕਿਸਤਾਨ ਰੇਂਜਰਸ ਦਾ ਜਿਹੜਾ ਉਹ ਪੂਰਾ ਥਾਪੜਾ, ਉਹਨਾਂ ਦਾ ਹੱਥ ਹੈ। ਔਰ ਜਦੋਂ ਉੱਥੋਂ ਡਰੱਗ ਆਉਂਦੀ ਹੈ, ਡਰੱਗ ਦੇ ਨਾਲ ਪਿਛਲੇ 1 ਸਾਲ 'ਚ ਹਥਿਆਰ ਵੀ ਨਾਲ ਬਹੁਤ ਆਇਆ। ਤੁਸੀਂ ਇਹ ਗੱਲ ਨੂੰ ਗੌਰ ਕਰੋ, ਜੇ ਸਿੱਧੂ ਮੂਸੇਵਾਲੇ ਦਾ ਮਰਡਰ ਹੋਇਆ ਤੇ ਉਹਦੇ 'ਚ ਜਿਹੜੇ ਵੈਪਨਸ ਇਸਤੇਮਾਲ ਹੋਏ, ਇੰਡੀਆ ਦੇ ਵੈਪਨ ਨਹੀਂ ਸੀਗੇ, ਉਹ ਪਾਕਿਸਤਾਨ ਦੇ ਵੈਪਨ ਸੀਗੇ। ਜਿੰਨੇ ਵੈਪਨਸ ਤੁਸੀਂ ਬਰਾਮਦ ਹੋ ਰਹੇ ਨੇ ਨਾਲ ਨਾਲ, ਚਾਈਨੀਜ਼ ਨੇ ਜਾਂ 30 ਨੇ, ਹੋਰ ਜਿਹੜੇ ਵੈਪਨਸ ਨਾਲ ਮਿਲ ਰਹੇ ਨੇ, ਰਿਵਾਲਵਰ ਹੈ ਜਾਂ ਮਾਊਜ਼ਰਸ ਹੈ, ਉਹ ਸਾਰੇ ਪਾਕਿਸਤਾਨ ਤੋਂ ਆ ਰਹੇ ਨੇ, ਮੈਕਸਿਮਮ ਉੱਥੋਂ ਆ ਰਹੇ ਨੇ। ਹੁਣ ਜਦੋਂ ਇੱਕ ਹੈਰੋਇਨ ਦੀ ਖੇਪ ਆਉਂਦੀ ਹੈ, ਉਹ ਹੁਣ ਹੈਰੋਇਨ ਦੇ ਤਸਕਰਾਂ ਨੇ ਵੀ ਨਵਾਂ ਫੰਡਾ ਫੜ ਲਿਆ। ਉਹ ਕਹਿੰਦੇ ਜੀ ਅਸੀਂ ਇਹਨੂੰ ਕੱਟ ਕਰਕੇ ਅੱਗੇ ਤੱਕ ਪਹੁੰਚਾਉਣਾ ਖੇਪ ਨੂੰ, ਭੇਜਣ ਵਾਲਾ ਕੋਈ ਹੋਰ ਹੈ, ਰਿਸੀਵ ਕਰਨ ਵਾਲਾ ਕੋਈ ਹੋਰ ਹੈ, ਚੱਕਣ ਵਾਲਾ ਕੋਈ ਹੋਰ ਹੈ, ਅੱਗੋਂ ਕੋਈ ਪਹੁੰਚਾਉਣ ਵਾਲਾ ਕੋਈ ਹੋਰ ਹੈ। ਤੁਸੀਂ ਐਸੇ ਗੱਲ ਤੋਂ ਇਸ ਚੀਜ਼ ਦਾ ਅੰਦਾਜ਼ਾ ਲਗਾ ਲਓ ਕਿ ਉਹ ਚੇਨ ਉਹਨਾਂ ਨੇ ਬਾਰਡਰ ਬੈਲਟ 'ਚ ਡਿਵੈਲਪ ਕਰਤੀ ਹੋਈ ਹੈ। ਔਰ ਉਹ ਜਿੱਥੇ ਜਦੋਂ ਹੈਰੋਇਨ ਉਤਰਦੀ ਹੈ, ਜਦੋਂ ਇੱਕ ਪਿਸਟਲ ਵੀ ਨਾਲ ਉਤਰ ਗਈ ਉਹਨਾਂ ਨੇ ਨਾਲ, ਤੁਹਾਨੂੰ ਪਤਾ ਪਿਛਲੇ 1 ਸਾਲ 'ਚ ਜਿੰਨੇ ਡਰੋਨ ਆਏ ਆ, ਹਰ ਹੈਰੋਇਨ ਦੀ ਖੇਪ ਦੇ ਨਾਲ ਮਾਊਜ਼ਰ ਆਇਆ।
ਤੇ ਉਹ ਮਾਊਜ਼ਰ ਕਿੱਥੇ ਜਾਏਗਾ? ਮਾਊਜ਼ਰ ਜਿਹਦੇ ਹੱਥ ਆਇਆ, ਉਹ ਉਹਦਾ ਮਾਊਜ਼ਰ ਦਾ ਇਸਤੇਮਾਲ ਤਾਂ ਕਰੇਗਾ ਨਾ। ਤੇ ਉਹੀ ਹਥਿਆਰਾਂ ਦਾ ਇਸਤੇਮਾਲ ਪੰਜਾਬ 'ਚ ਹੋਇਆ। ਔਰ ਜਦੋਂ ਹਥਿਆਰ ਆ ਜਾਂਦੇ ਆ, ਬੇਰੋਜ਼ਗਾਰੀ ਸਿਰ ਤੇ ਹੈ, ਕਰਜ਼ਾ ਸਿਰ ਤੇ ਹੈ, ਫਿਰ ਤੁਸੀਂ ਅਪਰਾਧ ਦੀ ਦੁਨੀਆ ਵੱਲ ਜਾਓਗੇ, ਫਿਰ ਲੁੱਟਾਂ ਖੋਹਾਂ, ਗੱਡੀਆਂ ਖੋਹਣਾ, ਇਹ ਕੰਮ ਸ਼ੁਰੂ ਹੋ ਜਾਂਦੇ ਆ। ਔਰ ਉਸ ਤੋਂ ਬਾਅਦ ਉਹੀ ਜਿਹੜਾ ਚਲਦਾ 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 ਅੱਗੇ ਕਿਸੇ ਗਰੋਹ ਨਾਲ ਜੁੜ ਜਾਂਦੇ ਆ, ਗੈਂਗਸਟਰਸ ਬਣ ਜਾਂਦੇ ਆ। ਜੇ ਤੁਸੀਂ ਇਹਨੂੰ ਪੁਰਾਣੇ ਟਾਈਮ ਤੋਂ ਚੈੱਕ ਕਰਦੇ ਆਓ ਤੇ ਸੁੱਖਾ ਕਾਹਲਵਾਂ, ਦਵਿੰਦਰ ਬੰਬੀਹਾ ਦਾ ਗੈਂਗ, ਲਾਰੈਂਸ ਦਾ ਗੈਂਗ, ਰੰਮੀ ਮਛਾਣਾ, ਹੋਰ ਜਿਹੜੇ ਵੀ ਹੈਗੇ ਆ ਕਈ, ਕਾਫੀ ਤਾਂ ਪੁਲਿਸ ਨੇ ਮਾਰ ਵੀ ਗਿਰਾਏ ਆ, ਲੇਕਿਨ ਸਟਿਲ ਜਿਹੜੇ ਲੋਕ ਉਹਨਾਂ ਨਾਲ ਜੁੜੇ ਆ, ਤੁਸੀਂ ਇਹ ਦੇਖੋ ਕਿ ਉਹ ਸਾਰੇ ਕਈ ਮੈਕਸਿਮਮ ਕਈ ਜਿਹੜੇ ਆ ਬਾਰਡਰ ਬੈਲਟ ਤੋਂ ਹੈਗੇ ਆ ਔਰ ਬੇਰੋਜ਼ਗਾਰੀ ਦੇ ਵਿੱਚ ਫਸੇ ਹੋਏ ਨੇ।
ਫਿਰੋਜ਼ਪੁਰ 'ਚ ਸਭ ਤੋਂ
ਫਿਰੋਜ਼ਪੁਰ ਹੈ, ਤੁਸੀਂ ਫਿਰੋਜ਼ਪੁਰ ਦਾ ਹੈਗੇ ਆ। ਉਸ ਤੋਂ ਬਾਅਦ ਤੁਸੀਂ ਅੰਮ੍ਰਿਤਸਰ ਦਾ ਦੇਖ ਲਓ, ਮਾਝੇ ਦਾ, ਤਰਨ ਤਾਰਨ ਵੱਲ ਦੇ ਦੇਖ ਲਓ। ਜਦੋਂ ਖਾਣ ਨੂੰ ਰੋਟੀ ਨਹੀਂ, ਸਭ ਤੋਂ ਪਹਿਲਾਂ ਤਾਂ ਇਹ ਹੈਗਾ ਕਿ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਮਿਲ ਕੇ ਇੱਕ ਰੀਹੈਬਿਲਿਟੇਸ਼ਨ ਪੰਜਾਬ 'ਚ ਨੌਜਵਾਨਾਂ ਦੀ ਲਾਵੇ। ਜੇ ਪੰਜਾਬ ਦਾ 1.5 ਲੱਖ ਨੌਜਵਾਨ ਬਾਹਰ ਭੱਜਦਾ ਪਿਆ, ਇਸ ਦਾ ਮਤਲਬ ਪੰਜਾਬ 'ਚ ਰੋਜ਼ਗਾਰ ਨਹੀਂ ਹੈਗਾ। ਇਹ ਗੱਲ ਨੂੰ ਸਮਝਣਾ ਪਏਗਾ। ਜੇ ਪੰਜਾਬ 'ਚ ਰੋਜ਼ਗਾਰ ਨਹੀਂ ਹੈਗਾ, ਫਿਰ ਰੋਟੀ ਕਿੱਦਾਂ ਕਮਾਉਣਗੇ? ਅੱਛਾ, ਇੱਕ ਹੁਣ ਮੈਂ ਗੱਲ ਨੂੰ ਪੂਰੀ ਕਰਦਾ। ਜਿਵੇਂ ਗੈਂਗਸਟਰਸ ਵੱਡੇ ਵੱਡੇ ਹੈਗੇ ਨੇ, ਜਦੋਂ ਇਹ ਆਪਣਾ ਖਰਚਾ ਕਰਦੇ ਨੇ ਜਾਂ ਇਹਨਾਂ ਦੀ ਚਮਕ ਦਮਕ ਹੁੰਦੀ ਹੈ, ਬ੍ਰਾਂਡਡ ਕੱਪੜੇ ਹੁੰਦੇ ਆ, 10-10 ਹਜ਼ਾਰ ਵਾਲੇ ਸ਼ੂਜ਼ ਪਾਉਂਦੇ ਆ, ਤੇ ਯੂਥ ਉਹਦੇ ਨਾਲ ਅਟਰੈਕਟ ਹੁੰਦਾ। ਤੁਹਾਨੂੰ ਮੈਂ ਦੱਸਦਾ, ਇੱਕ ਗੈਂਗਸਟਰ ਸੀ ਰੁਪਿੰਦਰ ਗਾਂਧੀ, ਸ਼ਾਇਦ ਬਹੁਤ ਘੱਟ ਲੋਕਾਂ ਨੂੰ ਪਤਾ ਹੋਏਗਾ, ਖੰਨੇ ਦੇ ਰਸੂਲਪੁਰ ਪਿੰਡ ਦਾ ਸੀ, ਕਿਉਂਕਿ ਮੈਂ ਬਹੁਤ ਲਿਖਿਆ ਉਹਦੇ ਉੱਤੇ, ਬਹੁਤ ਉਹਦੀ ਜੀਵਨੀ ਤੇ ਲਿਖਿਆ। ਤੁਹਾਨੂੰ ਪਤਾ, ਜਦੋਂ ਚੰਡੀਗੜ੍ਹ ਯੂਨੀਵਰਸਿਟੀ 'ਚ ਪੜ੍ਹਦਾ ਸੀ ਨਾ, ਉਹਨੇ ਆਪਣਾ ਸਟੂਡੈਂਟ ਯੂਨੀਅਨ ਦਾ ਗਰੁੱਪ ਬਣਾਇਆ ਤੇ ਉਸ ਗਰੁੱਪ 'ਚ ਕਿੰਨਾ ਮੁੰਡਾ ਜੁੜਿਆ ਸੀ ਪਤਾ? 3 ਲੱਖ। ਉਹਦੀ ਇੰਡੀਪੈਂਡੈਂਟ ਆਰਗੇਨਾਈਜੇਸ਼ਨ 'ਚ 3 ਲੱਖ ਨੌਜਵਾਨ ਜੁੜਿਆ ਸੀ। ਤੇ ਉਹ ਬਾਅਦ ਦੇ ਵਿੱਚ ਉਹਦਾ ਜਿਹੜਾ ਵਾ ਗੈਂਗਵਾਰ 'ਚ ਹੀ ਉਹਨੂੰ ਮਾਰ ਕੇ ਉਹਨੂੰ ਨਹਿਰ 'ਚ ਸੁੱਟ ਦਿੱਤਾ ਗਿਆ। ਬਾਅਦ 'ਚ ਉਹਦਾ ਭਰਾ ਸੀ ਮਨਵਿੰਦਰ, ਉਹਨੂੰ ਵੀ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਕਹਿਣ ਦਾ ਮੇਰਾ ਮਕਸਦ ਇਹ ਹੈਗਾ ਕਿ ਪੰਜਾਬ ਦੇ ਵਿੱਚ ਯੂਥ ਜਿਹੜਾ ਉਸ ਨੂੰ ਆਪਣਾ ਆਈਕੋਨ ਮੰਨ ਲੈਂਦਾ, ਜਿਹਦੇ ਕੋਲ ਜ਼ਿਆਦਾ ਟੌਰ ਹੈ, ਲੰਬੀਆਂ ਗੱਡੀਆਂ ਵਾ, ਸੋਹਣੀ ਐਸ਼ੋ ਪ੍ਰਸਤੀ ਹੈ। ਪੰਜਾਬ 'ਚ ਹੈ ਕੀ ਹੈ? ਪੰਜਾਬ 'ਚ ਤਾਂ ਕਿਸਾਨੀ ਹੈ। ਇਸ ਤੋਂ ਇਲਾਵਾ ਜੇ ਕੁਛ ਹੈਗਾ ਧੰਦਾ ਤਾਂ ਤੁਸੀਂ ਮੇਰੇ ਨਾਲ ਗੱਲ ਕਰੋ, ਜਾਂ ਇੱਕ ਆ ਜਿਹੜੀ ਟਰੈਵਲ ਏਜੰਟ ਜਿਹੜੇ ਆ, ਹੁਣ ਇਹਨਾਂ ਨੇ ਆਪਣੇ ਧੰਦੇ ਵਿਛਾ ਲਏ ਆ। ਅਦਰਵਾਈਜ਼ ਪੰਜਾਬ 'ਚ ਕਿਸਾਨੀ ਦਾ ਧੰਦਾ ਤਾਂ ਮੁਨਾਫੇ ਵਾਲਾ ਹੈ ਹੀ ਨਹੀਂ, ਘਾਟੇ ਵਾਲਾ। ਸਾਰਾ ਕਿਸਾਨ, ਇੱਕ ਕਿਸਾਨ ਦੇ ਉੱਤੇ 2.5 ਲੱਖ ਰੁਪਇਆ ਔਸਤਨ ਕਰਜ਼ਾ। ਤੇ ਮੈਨੂੰ ਇਹ ਦੱਸੋ, ਉਹ ਜਿਹੜਾ ਘਰ ਕਿਸਾਨ ਦੇ ਬੱਚਾ ਪੈਦਾ ਹੋਊਗਾ, 2.5 ਲੱਖ ਰੁਪਈਆ ਤਾਂ ਉਹਦੇ ਬਾਪ ਤੇ ਪਹਿਲਾਂ ਹੀ ਕਰਜ਼ਾ, ਤੇ ਉਹ ਆ ਕੇ ਕਰੇਗਾ ਕੀ? ਕਰੇਗਾ ਤਾਂ ਆ ਕੇ ਫਿਰ ਇਹੀ ਹੈ ਨਾ, ਜਦੋਂ ਉਹਨੂੰ ਫਸਲ ਦਾ ਮੁੱਲ ਨਹੀਂ ਮਿਲਣਾ ਨਾ, ਉਹਦੀ ਜਿਹੜਾ ਵਾ ਅੱਗੋਂ ਦਾ ਕੋਈ ਖਰਚੇ ਨੇ, ਉਹ ਕਿੱਦਾਂ ਪੂਰੇ ਹੋਣੇ ਨੇ? ਸੋ ਕਿਤੇ ਨਾ ਕਿਤੇ ਜਿਹੜਾ ਉਹ ਉਧਰ ਅਪਰਾਧ ਦੀ, ਜਿਹਨੂੰ ਆਪਾਂ ਜੁਰਮ ਦੀਆਂ ਦੁਨੀਆ ਕਹਿੰਦਾ, ਉਧਰ ਵੱਲ ਜਿਹੜਾ ਉਹ ਭੱਜਣਾ ਸ਼ੁਰੂ ਹੋ ਜਾਂਦਾ।
ਡਾਕਟਰ ਸਾਹਿਬ, ਇਹ ਤਾਂ ਉਹ ਨੌਜਵਾਨ ਨੇ ਜਿਹੜੇ ਅਟਰੈਕਟ ਹੁੰਦੇ ਨੇ ਜਾਂ ਕਹਿ ਦਈਏ ਜਿਹੜੇ ਕਿ ਬੇਰੁਜ਼ਗਾਰੀ ਦਾ ਸ਼ਿਕਾਰ ਨੇ, ਪਰ ਇਹੋ ਜਿਹੇ ਗੈਂਗਸਟਰਸ ਨੇ, ਗੋਲਡੀ ਬਰਾੜ ਵਰਗੇ ਗੈਂਗਸਟਰਸ, ਜਿਨ੍ਹਾਂ ਦੀਆਂ ਆਪਣੀਆਂ ਕੰਪਨੀਆਂ ਬਾਹਰ ਚੱਲ ਰਹੀਆਂ ਨੇ, ਉਹਨਾਂ ਨੂੰ ਕੀ ਲੋੜ ਪੈ ਗਈ ਫਿਰ ਗੈਂਗਸਟਰਿਜ਼ਮ 'ਚ ਆਉਣ ਦੀ?
ਨਹੀਂ ਨਹੀਂ, ਤੁਸੀਂ ਇੱਥੇ ਦੇਖੋ, ਉਹ ਆਪ ਤਾਂ ਜੁਰਮ ਨਹੀਂ ਕਰਦੇ ਨਾ, ਉਹ ਕਿ ਜੁਰਮ ਕਿੱਥੋਂ ਕਰਵਾਉਂਦੇ ਪਏ ਨੇ? ਜੁਰਮ ਤਾਂ ਇਹੀ ਪੰਜਾਬ ਦਾ ਨੌਜਵਾਨ ਹੈ ਨਾ, ਉਹਨਾਂ ਦੇ ਨੈਟਵਰਕ ਨਾਲ ਜੁੜਿਆ। ਹੁਣੇ ਮੈਂ ਕਹਿ ਕੇ ਹਟਿਆ, ਜਿਵੇਂ ਰੁਪਿੰਦਰ ਗਾਂਧੀ ਨਾਲ 3 ਲੱਖ ਬੰਦਾ ਜੁੜਿਆ ਸੀ, ਗੋਲਡੀ ਬਰਾੜ ਤੇ ਲਾਰੈਂਸ ਦਾ ਬਹੁਤ ਵੱਡਾ ਨੈਟਵਰਕ ਹੈ। ਆ 300 ਬੰਦਿਆਂ ਦੇ ਉੱਤੇ ਤਾਂ ਗੋਲਡੀ ਬਰਾੜ ਦੇ ਐਨਆਈਏ ਨੇ ਹੁਣ ਰੇਡ ਕੀਤੀ। ਇਹਦਾ ਮਤਲਬ 300 ਬੰਦਾ ਐਨਆਈਏ ਨੂੰ ਪਤਾ ਬਈ ਇਹ ਗੋਲਡੀ ਬਰਾੜ ਨਾਲ ਤੇ ਲਾਰੈਂਸ ਨਾਲ ਜੁੜਿਆ ਹੋਇਆ। ਉਹ 300 ਦੀ ਲਿਸਟ ਤਾਂ ਐਨਆਈਏ ਕੋਲ ਹੈਗੀ ਹੈ। ਅਨਆਫੀਸ਼ੀਅਲੀ 300 ਦੇ ਨਾਲ ਅੱਗੋਂ 3000 ਹੋਰ ਜੁੜਿਆ ਹੋਏਗਾ। ਉਹ ਜਿਹੜਾ ਵਾ, ਜਿਵੇਂ ਠੀਕ ਹੈ ਤੁਸੀਂ ਮੇਰੇ ਨਾਲ ਜੁੜੇ ਹੋ, ਅੱਗੋਂ ਤੁਸੀਂ ਉਹਦੇ ਨਾਲ ਜੁੜੇ ਹੋ, ਅੱਗੋਂ ਇਹ ਲੰਬੀ ਚੇਨ ਹੈ। ਲੇਕਿਨ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਨੈਟਵਰਕ ਜਿਹੜਾ ਵਾ ਹਜੇ ਤੱਕ ਦੇਖੋ ਯਾਰ, ਸੁੱਖਾ ਕਾਹਲਵਾਂ ਨੂੰ ਪੁਲਿਸ ਕਸਟਡੀ 'ਚ ਮਾਰਿਆ ਸੀ, ਕਿੰਨੇ ਸਾਲ ਹੋ ਗਏ, ਅੱਜ ਵੀ ਲੋਕੀ ਕਹਿੰਦੇ ਸੁੱਖਾ ਕਾਹਲਵਾਂ ਦਾ ਗੈਂਗ। ਦਵਿੰਦਰ ਬੰਬੀਹਾ ਨੂੰ ਕਿੰਨੀ ਦੇਰ ਹੋ ਗਈ ਐਨਕਾਊਂਟਰ ਕੀਤਾ? ਮੈਨੂੰ ਲੱਗਦਾ 7-8 ਸਾਲ ਹੋ ਗਏ। 8 ਸਾਲਾਂ ਬਾਅਦ ਵੀ ਦਵਿੰਦਰ ਬੰਬੀਹਾ ਦਾ ਨੈਟਵਰਕ ਜਿਹੜਾ ਸਟਿਲ ਜਿੰਦਾ ਹੈਗਾ ਤੇ ਅੱਜ ਵੀ ਜਿਹੜਾ ਵਾ ਉਹ ਪੂਰਾ ਰੋਹ ਦੇ ਵਿੱਚ ਹੈਗਾ। ਜੇ ਆਪਾਂ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਜਿਹੜਾ ਨੌਜਵਾਨ ਹੈ, ਇਹਨਾਂ ਨਾਲ ਮਜਬੂਰੀ 'ਚ ਜੁੜਦਾ, ਕੋਈ ਖੁਸ਼ ਹੋ ਕੇ ਨਹੀਂ ਜੁੜਦਾ। ਪਹਿਲੀ ਲਾਈਨ ਇਹ ਸਮਝ ਲਓ। ਮੈਂ ਇਹਨਾਂ ਦੀ ਬਰੀਫੀ ਜਾਣਦਾ, ਮੈਂ ਇਹਨਾਂ ਦੀ ਬਰੀਕੀ ਜਾਣਦਾ। ਪੰਜਾਬ ਜੇ ਮੰਨ ਲਓ ਇਹੀ ਸੂਬਾ ਜਿਹੜਾ ਗੁੜਗਾਵਾਂ ਵਾਂਗੂ, ਬੰਗਲੌਰ ਵਾਂਗੂ ਅਮੀਰ ਹੋ ਜਾਏ, ਤੇ ਮੈਨੂੰ ਦੱਸੋ ਕਿਹੜਾ ਗੈਂਗਸਟਰ ਇੱਥੇ ਬਣੂਗਾ? ਕਿਉਂ ਬਣੇਗਾ? ਜਦੋਂ ਤੁਹਾਨੂੰ ਇਮਾਨਦਾਰੀ ਨਾਲ ਹੀ ਕਮਾਈ 5-7 ਲੱਖ ਰੁਪਏ ਮਹੀਨਾ ਆ ਜਾਣੀ ਹੈ, ਫਿਰ ਤੁਹਾਨੂੰ ਰਿਵਾਲਵਰ, ਹਥਿਆਰ, ਖੋਹਬਾਜੀ, ਲੁੱਟਬਾਜੀ ਕਰਨ ਦੀ ਲੋੜ ਨਹੀਂ ਪੈਂਦੀ। ਔਰ ਇਹ ਸਭ ਤੋਂ ਪਿਛੜੇ ਸੂਬੇ ਸੀਗੇ ਯੂਪੀ ਤੇ ਬਿਹਾਰ, ਤੇ ਕ੍ਰਾਈਮ ਤੇ ਗੈਂਗਸਟਰਵਾਦ ਕਿੱਥੇ ਸੀਗਾ ਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਸੀਗਾ ਨਾ? ਹੁਣ ਯੂਪੀ ਤਰੱਕੀ ਕਰ ਗਈ ਹੈ ਤੇ ਯੂਪੀ ਦੀ ਤਰੱਕੀ ਕਰਨ ਦੇ ਨਾਲ ਗੈਂਗਸਟਰਵਾਦ ਉੱਥੇ ਘਟ ਗਿਆ। ਪੰਜਾਬ ਜਿਹੜਾ ਵਾ ਉਹ ਜਿਹੜਾ ਵਾ ਥੱਲੇ ਦੇ ਥੱਲੇ ਲੁੜਕਦਾ ਪਿਆ, 10ਵੇਂ ਨੰਬਰ ਤੇ ਪੰਜਾਬ ਪਹੁੰਚ ਗਿਆ ਤੀਜੇ ਨੰਬਰ ਤੋਂ। ਜਿਹੜਾ ਪੰਜਾਬ ਦਾ ਕਿਸਾਨ ਸਭ ਤੋਂ ਅਮੀਰ ਸੀ, ਅੱਜ ਪੰਜਾਬ ਦਾ ਕਿਸਾਨ ਸਭ ਤੋਂ ਗਰੀਬ ਹੈ। ਇੰਡਸਟਰੀ ਇੱਥੋਂ ਚਲੀ ਗਈ, ਇੰਡਸਟਰੀ ਤੁਸੀਂ ਸਾਰੀ ਬੱਦੀ ਚਲੀ ਗਈ, ਗਗਰੇਟ ਚਲੀ ਗਈ, ਕੁਛ ਮੇਰਠ ਚਲੀ ਗਈ। ਰੋਜ਼ਗਾਰ ਕਿੱਥੋਂ ਆਏਗਾ? ਜੇ ਰੋਜ਼ਗਾਰ ਨਹੀਂ ਆਏਗਾ ਤਾਂ ਫਿਰ ਤੁਸੀਂ ਕੀ ਕਰੇਗਾ ਨੌਜਵਾਨ? ਸੋ ਕਹਿਣ ਦਾ ਮਤਲਬ ਹੈਗਾ ਕਿ ਜੇ ਆਪਾਂ ਇਹਨੂੰ ਸੋਚੀਏ ਨਾ ਹਿਸਟੋਰੀਕਲ ਤਰੀਕੇ ਨਾਲ ਜਾਂ ਭੂਗੋਲਿਕ ਤਰੀਕੇ ਨਾਲ, ਤੇ ਇਹ ਨੌਜਵਾਨ ਜਿਹੜਾ ਵਾ ਇਹ ਮਜਬੂਰੀ ਦੇ ਨਾਲ ਤੇ ਭਾਵਨਾਵਾਂ ਦੀ ਰੋਹ ਦੇ ਵਿੱਚ ਆ ਕੇ ਜਿਹੜਾ ਇੱਕ ਜੁਰਮ ਦੀ ਦੁਨੀਆ ਵੱਲ ਜਾਂਦਾ, ਕਿਉਂਕਿ ਹਮੇਸ਼ਾ ਜਿਹੜੇ ਪੰਜਾਬ ਦਾ ਨੌਜਵਾਨ ਹੈ ਨਾ, ਉਹ ਤਾਂ ਲੋਕਾਂ ਲਈ ਐਗਜ਼ਾਮਪਲ ਰਿਹਾ। ਜੇ ਪੰਜਾਬ ਨਾਲ ਇਹਨੇ ਹੀ ਆਜ਼ਾਦੀ ਲਿਆ ਕੇ ਦਿੱਤੀ ਹੈ ਦੇਸ਼ ਨੂੰ, ਇੱਥੇ ਦੇ ਨੌਜਵਾਨਾਂ ਨੇ ਸ਼ਹਾਦਤ ਦਿੱਤੀ ਹੈ।
ਪੰਜਾਬ ਦੇ ਨੌਜਵਾਨਾਂ ਦਾ ਖੂਨ ਵੀ ਗਰਮ ਹੈ, ਸੋ ਕਿਤੇ ਨਾ ਕਿਤੇ ਉਸ ਖੂਨ ਨੂੰ ਪੋਜ਼ਿਟਿਵ ਤਰੀਕੇ ਨਾਲ ਇਸਤੇਮਾਲ ਕਰਨ ਦੀ ਬਜਾਏ ਸਰਕਾਰਾਂ ਉਹ ਨੈਗੇਟਿਵ ਤਰੀਕੇ ਨਾਲ ਇਸਤੇਮਾਲ ਹੋ ਰਿਹਾ।
ਡਾਕਟਰ ਸਾਹਿਬ, ਮੈਂ ਜਾਣਦਾ ਕਿ ਤੁਸੀਂ ਪਹਿਲਾਂ ਹੀ ਕਲੀਅਰ ਕਰ ਦਿੱਤਾ ਕਿ ਤੁਸੀਂ ਸੇਖੋਂ ਸਾਹਿਬ ਦੇ ਕਿਸੇ ਬਿਆਨ ਦਾ ਕੋਈ ਜਵਾਬ ਦੇਣ 'ਚ ਵਿਸ਼ਵਾਸ ਨਹੀਂ ਰੱਖਦੇ, ਪਰ ਕਲੈਰੀਫਿਕੇਸ਼ਨ ਬਹੁਤ ਜ਼ਰੂਰੀ ਹੈ ਕਿਉਂਕਿ ਹਾਲ ਹੀ 'ਚ ਉਹਨਾਂ ਨਾਲ ਗੱਲਬਾਤ ਹੋਈ ਹੈ ਤੇ ਮੈਂ ਚਾਹੁੰਦਾ ਕਿ ਤੁਸੀਂ ਵੀ ਜਾਣਕਾਰੀ ਦਿਓ। ਲਾਰੈਂਸ ਬਾਰੇ ਚਰਚਾ ਕੀਤੀ ਜਾ ਰਹੀ ਸੀ, ਉਹਨਾਂ ਦਾ ਇਹੀ ਮੰਨਣਾ ਹੈ ਕਿ ਲਾਰੈਂਸ ਇੱਕ ਮਾਸੂਮ ਔਰ ਭੋਲਾ ਭਾਲਾ ਬੱਚਾ ਸੀਗਾ ਜਿਸ ਨੂੰ ਭਰਮਾ ਕੇ ਆਪਣੇ ਵੱਲ ਖਿੱਚਿਆ ਗਿਆ। ਪਰ ਇੱਥੇ ਇੱਕ ਟਵਿਸਟ ਹੈ, ਖਿੱਚਿਆ ਇਸ ਵਾਸਤੇ ਗਿਆ ਤਾਂ ਕਿ ਉਹ ਜਿਹੜਾ ਸਿਸਟਮ ਦੇ ਵਿੱਚ ਜੋ ਚੱਲਦਾ ਪਿਆ ਆ ਉਹਨੂੰ ਕਵਰ ਕਰਨ ਦੇ ਵਿੱਚ ਮਦਦ ਕਰ ਸਕੇ। ਜੋ ਧੰਦਾ ਡਰੱਗ ਦਾ ਸਿਸਟਮ ਚਲਾ ਰਿਹਾ ਉਹਨੂੰ ਲਾਰੈਂਸ ਵਰਗੇ ਗੈਂਗਸਟਰਸ ਕਵਰ ਕਰਨ।
ਨਹੀਂ, ਇਹ ਇਦਾਂ ਨਹੀਂ ਹੈਗਾ। ਦੇਖੋ, ਮੈਂ ਫੇਰ ਤੁਹਾਨੂੰ ਕਹਿੰਦਾ, ਸੇਖੋਂ ਸਾਹਿਬ ਦੇ ਆਪਣੇ ਵਿਚਾਰ ਹੈ। ਹੁਣ ਲਾਰੈਂਸ ਦੀ ਤੁਸੀਂ ਹਿਸਟਰੀ ਪੜ੍ਹ ਲਓ, ਲਾਰੈਂਸ ਸਟੂਡੈਂਟ ਯੂਨੀਅਨ ਦਾ ਸਭ ਤੋਂ ਪਪੂਲਰ ਲੀਡਰ ਸੀ, ਸਭ ਤੋਂ ਪਪੂਲਰ ਲੀਡਰ ਸੀ ਨਾ, ਉਹ ਲੀਡਰ ਸੀ। ਲੇਕਿਨ ਜਦੋਂ ਉਹਦੇ ਗੈਂਗਸ ਨਾਲ ਮੁੰਡੇ ਜੁੜੇ, ਪੰਜਾਬ ਦੇ ਜੁੜੇ, ਕਰੀਬ 7000, ਜਿਹੜਾ ਮੈਂ ਅਨਆਫੀਸ਼ੀਅਲੀ ਇੰਟੈਲੀਜੈਂਸ ਦੀ ਰਿਪੋਰਟ ਕਹਿ ਰਿਹਾ, 7000 ਨੌਜਵਾਨ ਕਿਸੇ ਟਾਈਮ ਤੇ ਲਾਰੈਂਸ ਦੇ ਨਾਲ ਜੁੜ ਗਿਆ ਸੀ। 7000 ਬੰਦੇ ਦੇ ਤੁਸੀਂ ਨੈਟਵਰਕ ਨੂੰ ਲੀਡ ਕਰਨਾ, ਵਿੱਚ ਤੁਹਾਨੂੰ ਫਿਰ ਉਹ ਵੀ ਹੀ ਬੰਦੇ ਆ ਜਾਣੇ ਆ ਜਿਹੜੇ ਲੁੱਟਾਂ ਵਾਲੇ ਆ, ਖੋਹਾਂ ਵਾਲੇ ਆ। ਕਾਰਨ ਇਹ ਹੈ ਕਿ ਪੰਜਾਬ ਦੇ ਵਿੱਚ ਕੁਛ ਨਹੀਂ ਹੈਗਾ। ਮੇਰੀ ਗੱਲ ਨੂੰ ਤੁਸੀਂ ਸਮਝੋ, ਤੁਸੀਂ ਪੰਜਾਬ ਦਾ ਇੱਕ ਵਾਰ ਬਾਰਡਰ ਬੈਲਟ ਤੇ ਸਰਵੇ ਕੀ ਕਰੋਗੇ, ਫਿਰ ਤੁਸੀਂ ਮੇਰੇ ਨਾਲ ਗੱਲ ਸਮਝੋਗੇ ਕਿ ਖਾਣ ਨੂੰ ਰੋਟੀ ਨਹੀਂ, ਪਾਉਣ ਨੂੰ ਕੱਪੜਾ ਨਹੀਂ, ਤੇ ਜਦੋਂ ਤੁਸੀਂ ਬੁਲਟ ਮੋਟਰਸਾਈਕਲ ਤੇ ਉਹ ਮੁੰਡੇ ਨੂੰ ਦੇਖਦੇ ਹੋ, ਯਾਰ ਉਹ ਸਰਵਨ ਦਾ ਮੁੰਡਾ ਤਾਂ ਯਾਰ ਬੁਲਟ ਲੈ ਕੇ ਆਇਆ ਨਵਾਂ, ਫਿਰ ਤੁਹਾਡਾ ਚਾਅ ਨਹੀਂ ਕਰਦਾ, ਤੁਹਾਡਾ ਦਿਲ ਨਹੀਂ ਕਰਦਾ? ਪਿੰਡਾਂ ਵਿੱਚ ਕੀ ਹੈਗਾ? ਪਿੰਡਾਂ ਵਿੱਚ ਤਾਂ ਯਾਰ ਇਹ ਹੈ ਕਿ ਇਹਨੇ ਚੁਬਾਰਾ ਇੱਕ ਕੋਠੇ 'ਤੇ ਪਾਇਆ, ਮੈਂ ਵੀ ਕੋਠੇ 'ਤੇ ਚੁਬਾਰਾ ਪਾਉਣਾ। ਜੇ ਉਹਨੇ ਵੱਡੇ ਪੈਲੇਸ 'ਚ ਆਪਣੇ ਬੱਚੇ ਦਾ ਵਿਆਹ ਕੀਤਾ, ਮੈਂ ਵੀ ਆਪਣੇ ਮੁੰਡੇ ਦਾ ਵਿਆਹ ਵੱਡੇ ਪੈਲੇਸ 'ਚ ਕਰਨਾ। ਇਹੀ ਚੀਜ਼ਾਂ ਨਾ। ਪੰਜਾਬ 'ਚ ਤਾਂ ਸਿਰਫ ਇਹਨੇ ਕੋਠੇ 'ਤੇ ਜਹਾਜ਼ ਬਣਾ ਲਿਆ, ਮੈਂ ਵੀ ਕੋਠੇ ਜਹਾਜ਼ ਬਣਾਊਂਗਾ। ਹੋਰ ਪਿੰਡਾਂ 'ਚ ਚੱਲਦਾ ਕੀ ਪਿਆ? ਔਰ ਜਦੋਂ ਇਸ ਰੇਸ ਦੇ ਵਿੱਚ ਕਿਸਾਨ ਉਤਰਦਾ, ਉਹ ਉੱਥੇ ਆ ਕੇ ਕਰਜ਼ਾਈ ਹੁੰਦਾ। ਉਹ ਕਰਜ਼ਾ ਜਿਹੜਾ, ਤੁਸੀਂ ਯਾਰ ਇਸੇ ਗੱਲ ਤੋਂ ਸਮਝ ਲਓ ਕਿ ਪਿਛਲੇ 10 ਸਾਲਾਂ 'ਚ 7000 ਫਾਰਮਰ ਪੰਜਾਬ ਦਾ ਸੁਸਾਈਡ ਕਰ ਗਿਆ। 7000, ਇਹ ਆਫੀਸ਼ੀਅਲ ਫਿਗਰ ਹੈ ਸਰਕਾਰ ਦੀ, ਤੇ ਤੁਸੀਂ ਆਪੇ ਕੈਲਕੂਲੇਟ ਕਰ ਲਓ ਯਾਰ ਕਿੰਨਾ ਕੁ ਪੰਜਾਬ ਜਿਹੜਾ ਵਾ ਉਹ ਅੱਜ ਦੀ ਡੇਟ 'ਚ ਆਰਥਿਕ ਰੂਪ 'ਚ ਖੜਾ। ਹਾਂ, ਨੌਜਵਾਨਾਂ ਨੂੰ ਰੀਹੈਬਿਲਿਟੇਟ ਪਹਿਲਾਂ ਜਿਹੜਾ ਸਭ ਤੋਂ ਪਹਿਲਾਂ ਨਾ ਨੌਜਵਾਨਾਂ ਦਾ ਰੋਜ਼ਗਾਰ। ਗੈਂਗਸਟਰਸ ਪੈਦਾ ਹੋਣਗੇ, ਇਹਨਾਂ ਨੂੰ ਕੋਈ ਰੋਕ ਨਹੀਂ ਸਕਦਾ। ਅਮਰੀਕਾ ਦੇ ਸ਼ਿਕਾਗੋ, ਅਮਰੀਕਾ ਕਿੱਡੀ ਵੱਡੀ ਕੰਟਰੀ, ਕਿੰਨੀ ਡਿਵੈਲਪਡ ਕੰਟਰੀ ਹੈ ਅਮਰੀਕਾ, ਪਰ ਸ਼ਿਕਾਗੋ ਦੇ ਵਿੱਚ ਅੱਜ ਵੀ ਕ੍ਰਾਈਮ ਵਰਲਡ 'ਚ ਸਭ ਤੋਂ ਜ਼ਿਆਦਾ ਹੈ। ਉਹ ਰੋਕ ਸਕਦੇ ਸੀ, ਲੇਕਿਨ ਗੱਲ ਇਹ ਹੈ ਕਿ ਜਦੋਂ ਤੁਸੀਂ ਸੂਬੇ, ਹੁਣ ਨਿਊਜ਼ੀਲੈਂਡ 'ਚ ਕਿਉਂ ਨਹੀਂ ਹੈਗਾ, ਆਸਟ੍ਰੇਲੀਆ 'ਚ ਕਿਉਂ ਨਹੀਂ ਹੈਗਾ, ਮੈਨੂੰ ਇਹ ਦੱਸੋ ਉੱਥੇ ਕਿਉਂ ਨਹੀਂ ਹੈਗੇ ਗੈਂਗਸਟਰਸ? ਕਾਰਨ ਇਹ ਉਹ ਆਪਣੇ ਨੌਜਵਾਨ ਪੀੜ੍ਹੀ ਨੂੰ ਪੂਰਾ ਐਜੂਕੇਟ ਕਰਦੇ ਨੇ, ਨੌਜਵਾਨਾਂ ਲਈ ਉਹ ਆਪਣਾ ਜੌਬਸ ਦਾ ਤਿਆਰ ਕਰਦੇ ਨੇ, ਬਈ ਉਹ ਇਨਫਰਾਸਟ੍ਰਕਚਰ ਤਿਆਰ ਕਰਦੇ ਨੇ ਕਿ ਇਹਨਾਂ ਨੂੰ, ਨੌਜਵਾਨਾਂ ਨੂੰ ਜੌਬਸ ਦਿਓ, ਨੌਕਰੀਆਂ ਦਿਓ, ਇਹ ਉਧਰ ਵੱਲ ਭਟਕਣ ਨਾ।
ਤੇ ਪੰਜਾਬ ਦਾ ਨੌਜਵਾਨ ਜਿਹੜਾ ਭਟਕ ਗਿਆ, ਕੁਝ ਭਟਕ ਗਿਆ ਪਾਕਿਸਤਾਨ ਦੇ ਜਿਹੜੇ ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਕਿ ਉਹਨਾਂ ਨੇ ਡਰੱਗਸ, ਹੈਰੋਇਨ ਇੰਨੀ ਭੇਜਣੀ ਸ਼ੁਰੂ ਕਰਤੀ, ਨਾਲ ਹਥਿਆਰ ਭੇਜਣੇ ਸ਼ੁਰੂ ਕਰਤੇ, ਉਹ ਨੌਜਵਾਨਾਂ ਦੇ ਹੱਥ ਲੱਗਣੇ ਸ਼ੁਰੂ ਹੋ ਗਏ। ਆਪ ਇਸ ਚੀਜ਼ ਨੇ ਸਾਰਾ ਪੰਜਾਬ ਦਾ ਜਿਹੜਾ ਬਾਰਡਰ ਬੈਲਟ ਨੇ, ਜਿਹੜਾ ਪਾਕਿਸਤਾਨ ਦੀ ਇੰਟੈਲੀਜੈਂਸ ਸਰਵਿਸ ਨੇ ਕੀਤਾ, ਇਹਨਾਂ ਨੇ ਪੰਜਾਬ ਦਾ ਸਾਰਾ ਹੁਲੀਆ ਵਿਗਾੜ ਕੇ ਰੱਖਤਾ।
ਡਾਕਟਰ ਸਾਹਿਬ, ਇੱਕ ਤੱਥ ਹੋਰ ਹੈਗਾ ਮੇਰੇ ਕੋਲ ਗੈਂਗਸਟਰਿਜ਼ਮ ਦੇ ਨਾਲ ਤੁਹਾਨੂੰ ਦੱਸਣ ਲਈ। ਸਾਡੀ ਇਸ ਇੰਟਰਵਿਊ ਤੋਂ ਪਹਿਲਾਂ ਮੈਂ ਜੈਪਾਲ ਭੁੱਲਰ ਦੇ ਪਿਤਾ ਦੀ ਪੁਰਾਣੀ ਇੰਟਰਵਿਊ ਸੁਣਦਾ ਪਿਆ ਸੀਗਾ। ਉਹਨਾਂ ਨੇ ਸਾਫ਼ ਤੌਰ ਤੇ ਇਹ ਇਲਜ਼ਾਮ ਲਾਇਆ ਕਿ ਉਹਨਾਂ ਦੇ ਪੁੱਤਰ ਨੇ ਜੋ ਕੁਝ ਕੀਤਾ, ਉਹ ਸਿਰਫ ਇੱਕ ਫਰੈਕਸ਼ਨ ਆਫ ਟਾਈਮ ਦੇ ਵਿੱਚ ਕੀਤਾ। ਉਸ ਤੋਂ ਬਾਅਦ ਉਹ ਜੇਲ੍ਹ ਚਲੇ ਗਿਆ ਤਾਂ ਉਸ ਤੋਂ ਬਾਅਦ ਤੋਂ ਹੀ ਐਸਐਸਪੀ, ਆਈਜੀ, ਡੀਐਸਪੀ ਉਹਦੀ ਜਾਨ ਦੇ ਦੁਸ਼ਮਣ ਬਣ ਗਏ, ਉਹਨੂੰ ਮਾਰਨ ਦੀ ਕੋਸ਼ਿਸ਼। ਉਹਦੇ ਜੇਲ੍ਹ ਦੇ ਅੰਦਰ ਹੁੰਦਿਆਂ ਹੋਇਆਂ ਇਹ ਆਦੇਸ਼ ਹੋ ਗਏ ਸੀਗੇ ਕਿ ਇਹਨੂੰ ਬਾਹਰ ਨਹੀਂ ਨਿਕਲਣ ਦੇਣਾ, ਇਹਨੂੰ ਗੋਲੀ ਮਾਰ ਦੇਣੀ, ਇਹਨੂੰ ਸ਼ੂਟ ਕਰ ਦੇਣਾ। ਇਹ ਉਹਨਾਂ ਦੇ ਪਿਤਾ ਨੇ ਇਲਜ਼ਾਮ ਲਾਏ।
ਦੇਖੋ, ਉਹਨਾਂ ਦੇ ਐਲੀਗੇਸ਼ਨ ਸਹੀ ਹੋ ਸਕਦੇ ਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ। ਉਹਨਾਂ ਦੇ ਐਲੀਗੇਸ਼ਨ ਸਹੀ ਹੋ ਸਕਦੇ, ਪੁਲਿਸ ਕਈ ਜਗ੍ਹਾ ਵਧੀਕੀਆਂ ਵੀ ਕਰਦੀ ਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ। ਲੇਕਿਨ ਗੱਲ ਇਹ ਹੈ ਕਿ ਤੁਹਾਡੀ ਪ੍ਰਾਇਮਰੀ ਜੜ੍ਹ ਕਿੱਥੇ ਹੈ? ਤੁਹਾਡੇ ਜੈਪਾਲ ਭੁੱਲਰ ਨੇ ਹਥਿਆਰ ਕਿਉਂ ਚੱਕਿਆ? ਪਹਿਲਾਂ ਤਾਂ ਮੈਂ ਉਸ ਚੀਜ਼ ਨੂੰ ਸਮਝਦਾ ਨਾ, ਇਹ ਤਾਂ ਗੱਲ ਕਰਦੇ ਪਏ ਆ ਸੈਕੰਡਰੀ ਦੀ, ਮੈਂ ਤਾਂ ਪ੍ਰਾਇਮਰੀ ਸਟੈਪ ਦੀ ਹਜੇ ਗੱਲ ਕਰਦਾ ਵੀ ਉਹਨੇ ਹਥਿਆਰ ਕਿਉਂ ਚੁੱਕਿਆ। ਇਹਦੇ ਉੱਤੇ ਤਾਂ ਕਿਸੇ ਬੰਦੇ ਨੇ ਘੋਖ ਨਹੀਂ ਕੀਤੀ। ਜੋ ਉਹਦੇ ਫਾਦਰ ਕਹਿ ਰਹੇ ਹੋ, ਉਹਨੂੰ ਤਾਂ ਤੁਸੀਂ ਮੰਨਦੇ ਹੋ, ਮੈਂ ਵੀ ਮੰਨਦਾ, ਮੇਰੀ ਸਿੰਪਥੀ ਹੈ ਉਸ ਪਰਿਵਾਰ ਦੇ ਨਾਲ ਬਈ ਉਹਦੇ ਫਾਦਰ ਦੇ ਐਲੀਗੇਸ਼ਨ 'ਚ ਸੱਚਾਈ ਵੀ ਹੋ ਸਕਦੀ ਹੈ। ਲੇਕਿਨ ਗੱਲ ਇਹ ਹੈ ਕਿ ਬੱਚਾ ਐਡਾ ਹੋਣਹਾਰ ਜੈਪਾਲ ਭੁੱਲਰ ਸੀ, ਤੁਸੀਂ ਉਹਦੀ ਵੀ ਹਿਸਟਰੀ ਮੈਂ ਪੜ੍ਹੀ ਹੈ ਸਾਰੀ, ਔਰ ਗੁਰਪ੍ਰੀਤ ਸੇਖੋਂ ਸੀ, ਜੈਪਾਲ ਭੁੱਲਰ ਸੀ, ਬੜਾ ਮੁੰਡਾ ਹੋਣਹਾਰ ਸੀ, ਬੜਾ ਆਈਕਨ ਸੀ ਯੂਥ ਦਾ, ਲੇਕਿਨ ਉਹਨੇ ਹਥਿਆਰ ਚੱਕੇ ਤੇ ਜੁਰਮ ਦੀ ਦੁਨੀਆ ਵੱਲ ਚਲਾ ਗਿਆ। ਔਰ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਪੰਜਾਬ ਦੇ ਵਿੱਚ ਤੁਸੀਂ ਇਹ ਦੇਖੋ, ਜਿਹੜਾ ਗੈਂਗਸਟਰਵਾਦ ਹੈਵੀ ਹੋਇਆ ਨਾ, ਇਹ ਹੈਵੀ ਹੋਇਆ ਉਦੋਂ ਜਦੋਂ ਪੰਜਾਬ 'ਚ ਡਰੱਗ ਦਾ ਕਾਰੋਬਾਰ ਸ਼ੁਰੂ ਹੋਇਆ। ਤੁਸੀਂ ਮੈਨੂੰ ਦੱਸੋ ਕਿ ਗੈਂਗਸਟਰਵਾਦ 2003, 4, 5, 6, 7 ਤੱਕ ਤਾਂ ਮੈਨੂੰ ਨਜ਼ਰ ਨਹੀਂ ਆਇਆ ਕਿਤੇ। ਜਿੱਦਾਂ ਹੀ ਪੰਜਾਬ 'ਚ ਡਰੱਗ ਸ਼ੁਰੂ ਹੋਈ ਹੈ, ਹੈਰੋਇਨ, ਉਹਦੇ ਨਾਲ ਗੈਂਗਸਟਰਵਾਦ ਖੜ੍ਹਾ ਹੋ ਗਿਆ। ਉਹਦੇ ਨਾਲ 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 ਸਾਰੀਆਂ ਚੀਜ਼ਾਂ ਪੈਰਲਲ ਸ਼ੁਰੂ ਹੋ ਗਈਆਂ।
ਇੱਥੇ ਉਹ ਦੂਜਾ ਸਿਆਸੀ ਨਾਮ ਵੀ ਲੈ ਲਿਆ।
ਫਿਰ ਮੈਂ ਨਹੀਂ ਕਾਹਨੂੰ ਲੈਣਾ ਯਾਰ ਉਹ ਨਾਮ, ਫਿਰ ਆਪਣੀ ਇੰਟਰਵਿਊ ਦਾ ਜਿਹੜਾ ਵਾ ਉਹ ਦੁਬਾਰਾ ਡਿਵਰਟ ਹੋ ਜਾਏਗੀ ਉੱਧਰ। ਲੇਕਿਨ ਗੱਲ ਇਹ ਹੈ ਕਿ ਉਹਦੇ ਨਾਲ ਨਾਲ ਪੰਜਾਬ ਦੇ ਵਿੱਚ ਜਿਹੜੀ ਹੈ ਉਹ ਗੈਂਗਸਟਰਵਾਦ ਖੜ੍ਹਾ ਹੋਇਆ, ਉਹ ਮਾਫੀਆ ਖੜ੍ਹਾ ਹੋਇਆ, ਮਾਫੀਆ ਨੇ ਗੈਂਗਸਟਰਵਾਦ ਖੜ੍ਹਾ ਕੀਤਾ। ਆਪਾਂ ਇਹ ਵੀ ਕਹਿ ਸਕਦੇ ਇਨਡਾਇਰੈਕਟ ਤੌਰ 'ਤੇ ਕਿ ਇਹ ਪੋਲੀਟੀਕਲ ਬੰਦਿਆਂ ਦੀ ਪੰਜਾਬ ਨੂੰ ਇਹ ਦੇਣ ਹੈ, ਜਿਹੜੇ ਸਿਆਸਤ ਕਰਕੇ ਗਏ ਪੰਜਾਬ 'ਚ, ਇਹ ਉਹਨਾਂ ਦੀ ਦੇਣ ਹੈ। ਇਹ ਪੰਜਾਬ 'ਚ ਖੜ੍ਹਾ ਨਹੀਂ ਹੋ ਸਕਦਾ ਸੀ। ਜੇ ਤੁਸੀਂ ਮੈਨੂੰ ਦੱਸੋ, ਜਿੱਥੇ 2 ਨੰਬਰ ਦਾ ਧੰਦਾ ਹੋਏਗਾ, ਉੱਥੇ ਮਾਫੀਆ ਨਾਲ ਤੇ ਗੈਂਗਸਟਰਵਾਦ, ਬਦਮਾਸ਼ ਨਾਲ ਡਿਵੈਲਪ ਹੋਣਗੇ ਉਸ ਧੰਦੇ 'ਤੇ ਕਬਜ਼ਾ ਕਰਨ ਲਈ।
ਤੇ ਇਹ ਉਹਦਾ ਹੀ ਨਤੀਜਾ ਕਿ ਅਸੀਂ ਅੱਜ ਪੰਜਾਬ ਦੇ ਵਿੱਚ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਹੈ, ਉਹ ਸਾਰੀ ਇਹਨਾਂ ਦੇ ਨਾਲ, ਮੈਕਸੀਮਮ ਨੌਜਵਾਨ ਪੀੜ੍ਹੀ ਦਾ ਕਿੰਨਾ ਨੌਜਵਾਨ ਹੈ ਇਹਨਾਂ ਨਾਲ ਜੁੜ ਗਿਆ ਹੋਇਆ।
ਅੱਛਾ, ਅੰਤ ਦਾ ਹੀ ਸਵਾਲ ਹੈ ਮੈਂ ਪੁੱਛਣਾ ਚਾਹੁੰਦਾ, ਜੇ ਪ੍ਰਸ਼ਾਸਨ ਦੀ ਗੱਲ ਕਰੀਏ, ਉਹ ਕਿੱਥੇ ਸਟੈਂਡ ਕਰਦਾ ਪਿਆ, ਪੁਲਿਸ ਕਿੱਥੇ ਸਟੈਂਡ ਕਰ ਰਹੀ ਹੈ ਇਸ ਮਾਮਲੇ ਦੇ ਵਿੱਚ? ਕਿਉਂਕਿ ਲੰਘੇ ਦੋ ਐਨਕਾਊਂਟਰਸ ਦਾ ਮੈਂ ਜ਼ਿਕਰ ਕੀਤਾ ਸੀਗਾ, ਇੱਕ ਅੰਮ੍ਰਿਤਸਰ ਜੰਡਿਆਲਾ ਗੁਰੂ ਵਾਲਾ, ਇੱਕ ਮਾਨਸੇ ਵਾਲਾ, ਇੱਕ ਅੰਮ੍ਰਿਤਪਾਲ ਸਿੰਘ ਅਮਰੀ ਤੇ ਪਰਮਜੀਤ ਸਿੰਘ ਪੰਮਾ। ਇਹਨਾਂ ਦੋਵਾਂ ਦੇ ਕੇਸਸ ਦੇ ਵਿੱਚ ਇੱਕੋ ਹੀ ਚੀਜ਼ ਹੋਈ, ਹੱਥ ਕੜੀਆਂ ਲੱਗੀਆਂ ਹੋਈਆਂ ਨੇ। ਇੱਕ ਜਣਾ ਨਸ਼ੇ ਦੀ ਖੇਪ ਦੱਸਣ ਗਿਆ ਸੀਗਾ, ਇੱਕ ਜਣਾ ਹਥਿਆਰਾਂ ਦੀ ਖੇਪ ਦੱਸਣ ਗਿਆ ਸੀ। ਦੋਵਾਂ ਦੇ ਇਹ ਪਾਇਆ ਗਿਆ ਕਿ ਉਹਨਾਂ ਨੇ ਪਿਸਤੌਲ ਫੜੀ ਤੇ ਫੜ ਕੇ ਲੱਭ ਕੇ ਤੇ ਸ਼ੂਟ ਕਰ ਦਿੱਤਾ ਤੇ ਕ੍ਰਾਸ ਫਾਇਰ ਦੇ ਵਿੱਚ ਇੱਕ ਦੀ ਮੌਤ ਹੋ ਗਈ ਤੇ ਇੱਕ ਦੇ ਗੋਲੀ ਲੱਗੀ ਹੈ। ਇਹ ਇੱਕੋ ਜਿਹੀ ਕਹਾਣੀ ਨਹੀਂ ਲੱਗ ਰਹੀ? ਐਂ ਲੱਗਦਾ ਜਿਵੇਂ ਖਾੜਕੂਵਾਦ ਵੇਲੇ ਦੀਆਂ ਕਹਾਣੀਆਂ ਯਾਦ ਆ ਜਾਂਦੀਆਂ ਨੇ ਜਦੋਂ ਪੜ੍ਹੀਆਂ ਸੁਣੀਆਂ ਨੇ, ਉਦੋਂ ਵੀ ਇੱਦਾਂ ਦੀਆਂ ਕਹਾਣੀਆਂ ਲਿਖੀਆਂ ਜਾਂਦੀਆਂ ਸੀ, ਹੁਣ ਵੀ ਇਹੀ ਦੱਸ ਕੇ ਮੁੰਡੇ ਮਾਰੇ ਜਾ ਰਹੇ।
ਨਹੀਂ, ਦੇਖੋ, ਪਹਿਲੀ ਗੱਲ ਇਹ ਹੈਗੀ ਹੈ ਕਿ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਮੈਜਿਸਟ੍ਰੇਟ ਜਾਂਚ ਦਾ ਹਿੱਸਾ ਹੈ। ਜੁਡੀਸ਼ੀਅਲ, ਜਦੋਂ ਵੀ ਕੋਈ ਗੋਲੀ ਚੱਲਦੀ ਹੈ ਪੁਲਿਸ ਦੀ, ਉਹਦੀ ਮੈਜਿਸਟ੍ਰੇਟ ਜਾਂਚ ਹੁੰਦੀ ਹੈ। ਉਹ ਜਾਂਚ ਦੇ ਵਿੱਚ ਉਹ ਮੌਕੇ ਦੇ ਬਿਆਨ, ਟਾਵਰ ਲੋਕੇਸ਼ਨ, ਟਾਵਰ ਦੀ ਜਿਹੜੀਆਂ ਮੋਬਾਈਲ ਦੀਆਂ ਕਾਲਸ, ਹਰ ਚੀਜ਼, ਪਰਿਵਾਰਾਂ ਦੇ ਬਿਆਨ, ਇਲਾਕੇ ਦੇ ਬਿਆਨ, ਉਹ ਸਾਰੇ ਲੈਂਦੇ ਆ ਤੇ ਉਸ ਤੋਂ ਬਾਅਦ ਮੈਜਿਸਟ੍ਰੇਟ ਆਪਣੀ ਰਿਪੋਰਟ ਦਿੰਦਾ ਕਿ ਇਹ ਫਾਇਰ ਸਹੀ ਹੋਇਆ ਸੀ ਜਾਂ ਪੁਲਿਸ ਵੱਲੋਂ ਨਕਲੀ ਕੀਤਾ ਗਿਆ ਸੀ, ਕਿਉਂਕਿ ਇਹ ਹਜੇ ਜਾਂਚ ਅਧੀਨ ਹੈ। ਕਈ ਫੈਕਟ ਸਾਹਮਣੇ ਆਣੇ ਆ, ਕਈ ਫੈਕਟਸ ਦੇ ਉੱਤੇ ਹਜੇ ਜਿਹੜੀ ਹੈ ਉਹ ਬਹਿਸ ਵੀ ਹੋਣੀ ਹੈ। ਲੇਕਿਨ ਗੱਲ ਇਹ ਹੈਗੀ ਹੈ ਕਿ ਪਿਛਲੇ 10 ਦਿਨ ਤੋਂ ਇਹ 'ਚ ਕੋਈ ਸ਼ੱਕ ਨਹੀਂ, ਪੰਜਾਬ ਪੁਲਿਸ ਬੜੀ ਅਗਰੈਸਿਵ ਹੋਈ ਪਈ ਆ। ਔਰ ਤੁਸੀਂ ਜੇ ਮੈਂ ਗੱਲ ਕਰਾਂ ਕਿ ਪੰਜਾਬ ਪੁਲਿਸ ਦੇ ਅਫਸਰਾਂ ਦੀ, ਪੰਜਾਬ ਪੁਲਿਸ ਦੇ ਅਫਸਰ ਜਿਹੜੇ ਆ ਇਸ ਟਾਈਮ ਲਾਅ ਐਂਡ ਆਰਡਰ ਉਹਨਾਂ ਲਈ ਸਭ ਤੋਂ ਵੱਡਾ ਚੈਲੰਜ ਹੈ। ਪੰਜਾਬ ਦੇਖੋ, ਅੰਮ੍ਰਿਤਸਰ ਡਾਕਟਰ ਕੇਡੀ ਆਪਣੀ ਫੈਮਿਲੀ ਨਾਲ ਸੀਗਾ ਤੇ ਉਹ ਗੱਡੀ ਰਿਵਾਲਵਰ ਦਿਖਾ ਕੇ, ਗੋਲੀ ਚਲਾ ਕੇ ਗੱਡੀ ਖੋਹ ਕੇ ਲੈ ਗਏ, ਠੀਕ ਹੈ ਨਾ? ਹਾਈਵੇ ਦੇ ਉੱਤੇ ਲੁੱਟ ਹੋ ਰਹੀਆਂ ਆ, ਕੱਲ੍ਹ ਵੀ ਜਲੰਧਰ ਦੇ ਵਿੱਚ ਲੁੱਟ ਹੋ ਗਈ, ਠੀਕ ਹੈ ਨਾ? ਔਰ ਰੋਡਾਂ ਮਾਰ ਕੇ ਉਹਦੇ ਕੋਲ ਲੁੱਟ ਕੇ ਲੈ ਗਏ, ਕਿਤੇ ਗੋਲੀ ਚਲਾ ਕੇ ਲੁੱਟ ਕੇ ਲੈ ਗਏ। ਕਹਿਣ ਦਾ ਮਤਲਬ ਹੈਗਾ ਕਿ ਲੋਕਾਂ 'ਚ ਦਹਿਸ਼ਤ ਹੈ। ਸਭ ਤੋਂ ਵੱਡੀ ਗੱਲ ਹੈ ਕਿ ਉਸ ਸੂਬੇ ਦੇ ਵਿੱਚ ਨਿਵੇਸ਼ ਸਭ ਤੋਂ ਜ਼ਿਆਦਾ ਹੁੰਦਾ ਜਿੱਥੇ ਕ੍ਰਾਈਮ ਦਾ ਗ੍ਰਾਫ ਡਾਊਨ ਹੋਵੇ। ਇੰਨੇ ਸਾਲ ਬਿਹਾਰ ਔਰ ਯੂਪੀ 'ਚ ਇਸ ਕਰਕੇ ਇਨਵੈਸਟਮੈਂਟਸ ਨਹੀਂ ਹੋਈਆਂ, ਉੱਥੇ ਕ੍ਰਾਈਮ ਦਾ ਗ੍ਰਾਫ ਜ਼ਿਆਦਾ ਸੀ। ਹੁਣ ਤੁਸੀਂ ਜਾ ਕੇ ਦੇਖੋ ਯੂਪੀ ਤੇ ਬਿਹਾਰ 'ਚ ਇਨਵੈਸਟਮੈਂਟ ਔਰ ਨਿਵੇਸ਼ ਕਿੰਨਾ ਹੋ ਰਿਹਾ, ਕਿੰਨਾ ਉੱਥੇ ਨਿਵੇਸ਼ ਵੱਧ ਗਿਆ, ਕਿੰਨਾ ਉੱਥੇ ਲੋਕਾਂ ਦੇ। ਹੁਣ ਜਦੋਂ ਕ੍ਰਾਈਮ ਦਾ ਗ੍ਰਾਫ ਵਧਿਆ, ਵੱਡੀਆਂ ਵੱਡੀਆਂ ਕੰਪਨੀਆਂ, ਤੁਸੀਂ ਲਗਾ ਲਓਗੇ ਪੈਸਾ? ਚਲੋ ਦੱਸੋ, ਜੇ ਤੁਸੀਂ ਪੰਜਾਬ 'ਚ ਇੱਕ ਇੰਡਸਟਰੀ ਲਗਾਉਣੀ ਹੋਵੇ 100 ਕਰੋੜ ਦੀ, ਇਸ ਮਾਹੌਲ 'ਚ ਲਗਾ ਲਓਗੇ? ਸੋ ਇਹ ਸਰਕਾਰਾਂ ਲਈ ਚੁਣੌਤੀ ਬਣ ਜਾਂਦਾ, ਆਮ ਨਾਗਰਿਕਾਂ ਲਈ ਬੜਾ ਖੜ੍ਹਾ ਹੋ ਜਾਂਦਾ ਖਤਰਾ ਯਾਰ। ਲੁੱਟਾਂ ਖੋਹਾਂ, ਗੋਲੀਆਂ, ਵਾਰਦਾਤ ਹਰ ਟਾਈਮ ਹੋਣ ਲੱਗ ਪਈਆਂ, ਫਿਰੌਤੀ, ਰੰਗਦਾਰੀ, ਇਹ ਚੀਜ਼ਾਂ ਆਮ ਸ਼ੁਰੂ ਹੋ ਗਈਆਂ। ਔਰ ਇਹਦੇ ਨਾਲ ਇੱਕ ਪੰਜਾਬ ਦਾ ਵਪਾਰੀ ਵਰਗ, ਪੰਜਾਬ ਦਾ ਅਮਨ ਪਸੰਦ ਨਾਗਰਿਕ, ਉਹ ਬੜੇ ਡਰ ਤੇ ਕੰਟਰੋਲ 'ਚ ਜਾ ਰਿਹਾ ਸੀ। ਹੁਣ ਜਿਹੜੇ ਪੰਜਾਬ ਪੁਲਿਸ ਦੇ ਅਫਸਰ ਹੈ ਮੌਜੂਦਾ, ਚਾਹੇ ਮੈਂ ਗੱਲ ਕਰਾਂ ਗੌਰਵ ਯਾਦਵ ਦੀ, ਜਿਹੜੇ ਪੰਜਾਬ ਦੇ ਡਾਇਰੈਕਟਰ ਜਨਰਲ ਆਫ ਪੁਲਿਸ ਨੇ, ਮੈਂ ਗੱਲ ਕਰਾਂ ਪ੍ਰਮੋਦ ਬਾਨ ਦੀ, ਜਿਹੜੇ AGTF ਦੇ ਚੀਫ ਨੇ। ਮੈਂ ਗੱਲ ਕਰ ਲੈਂਦਾ ਵਾਂ ਅਰਪਿਤ ਸ਼ੁਕਲਾ ਦੀ, ਜਿਹੜੇ ਪੰਜਾਬ ਦੇ ਸਪੈਸ਼ਲ DG ਨੇ, ਗੁਰਿੰਦਰ ਢਿੱਲੋਂ ਨੇ, ਔਰ ਜੇ ਪੰਜਾਬ ਦੇ ਪੁਲਿਸ ਕਮਿਸ਼ਨਰ ਨੇ ਲੁਧਿਆਣੇ ਦੇ ਵਿੱਚ ਕੁਲਦੀਪ ਚਹਿਲ ਨੇ, ਸਵਪਨ ਸ਼ਰਮਾ ਜਲੰਧਰ ਨੇ। ਇਹ ਬੜੇ ਹਾਰਡਕੋਰਸ ਆਫੀਸਰਸ ਹੈ ਜਿਹੜੇ ਲਾਅ ਐਂਡ ਆਰਡਰ ਨੂੰ ਹਰ ਹਾਲ 'ਚ ਮੇਨਟੇਨ ਕਰਨ ਦੇ ਵਿੱਚ ਪ੍ਰਮੁੱਖ ਮੰਨੇ ਜਾਂਦੇ ਆ। ਔਰ ਦੇਖੋ, ਅੱਜ ਮੈਂ ਇੱਕ ਗੱਲ ਸਮਝਣਾ ਚਾਹੁੰਦਾ ਤੁਹਾਡੇ ਕੋਲੋਂ ਬਈ ਜੇ ਇੱਕ ਇਲਾਕੇ ਦੇ ਵਿੱਚੋਂ ਗੋਲੀਆਂ ਚਲਾ ਕੇ ਗੱਡੀ ਖੋਹ ਕੇ ਲੈ ਗਏ, ਉਹਦਾ ਦੋਸ਼ ਤੁਸੀਂ ਕਿੱਤੇ ਲਗਾਓਗੇ? ਪਹਿਲਾਂ ਮੈਨੂੰ ਇਹ ਦੱਸੋ। ਤੁਸੀਂ ਗੈਂਗਸਟਰਸ ਤੇ ਲਗਾਓਗੇ, ਬਦਮਾਸ਼ਾਂ ਤੇ ਲਗਾਓਗੇ, ਕਿ ਤੁਸੀਂ ਪੁਲਿਸ ਤੇ ਲਗਾਓਗੇ, ਕਿ bhagwant mann ਤੇ ਲਗਾਓਗੇ? ਪਹਿਲਾਂ ਤੁਸੀਂ ਮੈਨੂੰ ਆਪਣਾ ਜਵਾਬ ਦਿਓ। ਪੁਲਿਸ ਤੇ ਲੱਗੇਗਾ। ਪਹਿਲੇ ਨੰਬਰ ਤੇ ਪੁਲਿਸ ਹੋਏਗੀ। ਪੰਜਾਬ ਦੀ ਪੁਲਿਸ ਨਿਕੰਮੀ ਹੈ, ਕੰਮ ਹੀ ਕੋਈ ਨਹੀਂ ਕਰਦੀ, ਦਫ਼ਤਰਾਂ 'ਚ AC 'ਚ ਬੈਠੇ ਨੇ, ਇੱਥੇ ਗੋਲੀਆਂ ਚੱਲੀ ਜਾ ਰਹੀਆਂ। ਲਗਾਤਾਰ ਜਿਹੜੀਆਂ ਪੰਜਾਬ 'ਚ ਵਾਰਦਾਤਾਂ ਹੋਈਆਂ ਨਾ, ਪੰਜਾਬ ਪੁਲਿਸ ਦਾ ਅਕਸ ਖਰਾਬ ਹੋਇਆ। ਉਹ ਜਿਹੜੀ ਅੰਦਰਲੀ ਗੱਲ ਮੈਂ ਤੁਹਾਨੂੰ ਦੱਸਦਾ, ਇਹਦੇ ਨਾਲ ਕੀ ਹੋਇਆ, ਪੰਜਾਬ ਪੁਲਿਸ ਦਾ ਜਿਹੜਾ ਫੀਲਡ ਦਾ ਆਫੀਸਰ ਹੈ, ਜਿਹੜੇ ਫੀਲਡ 'ਚ ਕੰਮ ਕਰਨ ਵਾਲੇ ਮੁਲਾਜ਼ਮ, ਉਹ ਡਿਮੋਰਲਾਈਜ਼ ਹੋ ਗਏ ਸੀ। ਉਹਨਾਂ ਦਾ ਮਨੋਬਲ, ਪੰਜਾਬੀ 'ਚ ਮੈਂ ਕਹਿੰਦਾ, ਡਿੱਗ ਗਿਆ ਸੀ। ਇਹ ਇੱਕ ਪੰਜਾਬ ਪੁਲਿਸ ਦੀ, ਆਪਾਂ ਇਹਨੂੰ ਕਹਿ ਦਈਏ ਚਲੋ ਓਵਰ ਰੂਲਿੰਗ ਵੀ ਕਰਦੇ ਹੋਣਗੇ, ਇਹ ਪੰਜਾਬ ਪੁਲਿਸ ਦੀ ਇੱਕ ਟੈਕਟਿਸ ਹੈ, ਕਿਉਂਕਿ ਮੈਂ ਰਿਪੋਰਟਿੰਗ ਲੰਬੇ ਟਾਈਮ ਤੋਂ ਕੀਤੀ ਹੈ, ਇੱਕ ਖੌਫ ਪੈਦਾ ਕਰਨ ਦੀ ਟੈਕਟਿਸ ਹੈ ਕਿ ਪੰਜਾਬ ਨੂੰ ਗੈਂਗਸਟਰਸ ਛੱਡ ਜਾਣ। ਹੁਣ ਯੂਪੀ 'ਚ ਕੀ ਹੈਗਾ? ਯੂਪੀ 'ਚ ਜਿਹੜਾ ਦੰਗਾ ਕਰਦਾ, ਉਹ ਕਹਿੰਦੇ ਬੁਲਡੋਜ਼ਰ ਚਲਾ ਦਿਓ, ਤੇ ਜਿਹੜਾ ਜ਼ਿਆਦਾ ਕਰਦਾ ਤੇ ਫਿਰ ਉਹ ਤੁਸੀਂ ਦੇਖਿਆ ਯੋਗੀ ਆਦਿੱਤਿਆਨਾਥ ਦੀ ਸਰਕਾਰ ਨੇ ਜਿਹੜਾ ਉਹ ਦੂਬੇ ਸੀ, ਟੋਲ ਪਲਾਜ਼ਾ ਤੋਂ ਬਾਅਦ ਸ਼ਰੇਆਮ ਮਾਰ ਦਿੱਤਾ। ਮਾਰਿਆ ਨਾ ਸਾਰਾ ਮੀਡੀਆ ਰੋਕ ਕੇ, ਕਿਉਂਕਿ ਉਹਨੇ 8 ਪੁਲਿਸ ਵਾਲੇ ਮਾਰੇ ਸੀ, ਪੁਲਿਸ ਦਾ ਮਨੋਬਲ ਡਿੱਗ ਗਿਆ ਸੀ। ਇਹ ਪੁਲਿਸ ਦੀ ਟੈਕਟਿਸ ਹੁੰਦੀ ਹੈ ਕਿ ਗੈਂਗਸਟਰਸਾਂ ਵਿੱਚ ਖੌਫ ਪੈਦਾ ਕਰੋ। ਆਮ ਨਾਗਰਿਕ ਜਿਹੜਾ ਇਸ ਟਾਈਮ ਬਹੁਤ ਜ਼ਿਆਦਾ ਘਬਰਾਇਆ ਹੋਇਆ, ਇਨਵੈਸਟਮੈਂਟਸ ਵਪਾਰੀ ਘਬਰਾਏ ਹੋਏ ਨੇ। ਹੁਣ ਆਹ ਦੇਖੋ ਜਲੰਧਰ ਹੈ, ਰਿਚੀ ਟਰੈਵਲ, ਰਿੱਕੀ ਜਿਹੜਾ ਹੈਗਾ ਵਾ ਇੰਦਰਜੀਤ ਰਿੱਕੀ, ਉਹਦੀ ਗੱਡੀ ਬਾਹਰ ਖੜ੍ਹੀ ਹੈ ਤੇ ਗੋਲੀਆਂ ਮਾਰ ਗਏ। ਹੁਣ ਮੈਨੂੰ ਇਹ ਦੱਸੋ, ਸਾਰੇ ਟਰੈਵਲ ਏਜੰਟ ਡਰ ਗਏ, ਉਸ ਦਿਨ ਦੇ ਹੀ ਡਰੇ ਹੋਏ ਆ ਬਈ ਯਾਰ ਇਹ ਤਾਂ ਕਿਸੇ ਨਾਲ ਵੀ ਹੋ ਸਕਦਾ। ਹੁਣ ਪੁਲਿਸ ਨੇ ਕੱਲ੍ਹ ਇੱਕ ਨਾਲ ਐਨਕਾਊਂਟਰ ਕੀਤਾ ਤੇ ਉਹਦੇ ਗੋਲੀਆਂ ਵੱਜੀਆਂ ਤੇ ਉਹਨੂੰ ਫੜ ਲਿਆ। ਲੇਕਿਨ ਗੱਲ ਇਹ ਹੈ ਕਿ ਤੁਸੀਂ ਦੇਖੋ ਉਹਦੀ ਦਹਿਸ਼ਤ ਕਿੰਨੀ ਰਹੀ ਗੋਲੀਆਂ ਵੱਜਣ ਤੋਂ ਬਾਅਦ ਗੱਡੀ ਦੇ ਵਿੱਚ। ਸੋ ਮੇਰੇ ਕਹਿਣ ਦੀ ਤੁਹਾਨੂੰ ਇੱਕ ਲਾਈਨ ਹੈਗੀ ਹੈ ਕਿ ਪੰਜਾਬ 'ਚ ਜੋ ਮੈਂ ਅੱਜ ਵਿਊ ਦੇ ਕੇ ਚੱਲਾਂ ਕਿ ਪੰਜਾਬ 'ਚ ਸਭ ਤੋਂ ਪਹਿਲਾਂ ਨੌਜਵਾਨਾਂ ਲਈ ਰੋਜ਼ਗਾਰ ਵੱਡੀ ਵੱਡੀ। ਦੇਖੋ ਪੰਜਾਬ ਤਾਂ ਵੈਸੇ ਹੀ ਗੁਰੂ ਪੀਰਾਂ ਦੀ ਧਰਤੀ ਹੈ, ਇੱਥੇ ਤਾਂ ਅਸੀਂ ਅਨਾਜ ਉਗਾਉਂਦੇ ਹਾਂ, ਆਲੂ ਉਗਾਉਂਦੇ ਹਾਂ, ਹੋਰ ਚੀਜ਼ਾਂ ਉਗਾਉਂਦੇ ਹਾਂ, ਮੱਕੀ ਉਗਾਉਂਦੇ ਹਾਂ। ਪ੍ਰੋਸੈਸਿੰਗ ਇੰਡਸਟਰੀ ਲਿਆਓ ਯਾਰ, ਸਾਰੇ ਨੌਜਵਾਨ ਰੋਜ਼ਗਾਰ 'ਤੇ ਲੱਗਣ, ਕੋਈ ਟ੍ਰੇਡਿੰਗ 'ਤੇ ਲੱਗੇ, ਕੋਈ ਪੈਕਿੰਗ 'ਤੇ ਲੱਗੇ, ਔਰ ਇੰਨਾ ਕੁ ਖੁਸ਼ਹਾਲ ਕਰ ਦਿਓ ਸੂਬਾ ਕਿ ਨੌਜਵਾਨ ਕਹਿਣ ਯਾਰ ਹਥਿਆਰ ਔਰ ਡਰੱਗ ਵਾਪਸ ਪਾਕਿਸਤਾਨ ਡਰੋਨ ਰਾਹੀਂ ਸੁੱਟ ਕੇ ਆਓ ਜੀ। ਲੇਕਿਨ ਗੱਲ ਇਹ ਹੈ ਕਿ ਕਦੀ ਇਹ ਦੇਖਿਆ ਕਿ ਡਰੋਨ ਜਿਹੜਾ ਹਥਿਆਰ 'ਤੇ ਸੁੱਟ ਕੇ ਜਾਂਦਾ, ਇਹਨੂੰ ਕਦੀ ਵਾਪਸ ਕਿਸੇ ਨੇ ਸੁੱਟਿਆ ਹੋਵੇ ਨੌਜਵਾਨ ਨੇ? ਸਾਰੇ ਕੈਚ ਕਰਦੇ ਆ। ਕਾਰਨ ਬੇਰੁਜ਼ਗਾਰੀ ਬਹੁਤ ਹੈ ਪੰਜਾਬ ਦੇ ਵਿੱਚ, ਬਹੁਤ ਜ਼ਿਆਦਾ ਬੇਰੁਜ਼ਗਾਰੀ ਹੈ, ਖਾਸ ਕਰਕੇ ਜਿਹੜੀ ਸਾਡੀ ਬਾਰਡਰ ਬੈਲਟ ਹੈ। ਔਰ ਦੂਸਰੀ ਜਿਹੜੀ ਗੱਲ ਹੈ ਕਿ ਇਹ ਪੰਜਾਬ ਦੇ ਜਿਹੜਾ ਨੌਜਵਾਨ, ਉਹਨਾਂ ਨੂੰ ਵੀ ਸਮਝਣਾ ਚਾਹੀਦਾ ਕਿ ਇਹ ਸਾਡੀ ਜਿਹੜਾ ਸੂਬਾ ਹੈ, ਇਹ ਵਿਰਾਸਤੀ ਸੂਬਾ ਹੈ। ਇਹ ਗੁਰੂਆਂ ਮਹਾਰਾਜ ਦਾ ਸੂਬਾ, ਧਾਰਮਿਕ ਸੂਬਾ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਲੋਕ ਤਾਂ ਦੁਨੀਆ ਦਰਾਜ ਦੇ ਲੋਕ ਇੱਥੇ ਮੱਥਾ ਟੇਕਣ ਆਉਂਦੇ ਆ ਔਰ ਪੰਜਾਬ ਨੂੰ ਖੁਸ਼ਹਾਲ ਬਣਾਉਣਾ ਚਾਹੀਦਾ ਔਰ ਇੱਥੇ ਬਾਬੇ ਨਾਨਕ ਦੀ ਧਰਤੀ ਹੈ, ਇੱਥੇ ਤਾਂ ਸਗੋਂ ਸਾਰਿਆਂ ਨੂੰ ਪਿਆਰ ਵੰਡਣਾ ਚਾਹੀਦਾ।
ਅੱਜ ਦੀ ਸ਼ੁਕਰੀਆ ਡਾਕਟਰ ਸਾਹਿਬ। ਤੇ ਬਿਲਕੁਲ ਇਹ ਹਾਲਾਤ ਜਿਹੜੇ ਪੰਜਾਬ ਦੇ ਵਿੱਚ ਬਣ ਰਹੇ ਸੀਗੇ, ਉਸ ਦੇ ਉੱਤੇ ਇੱਕ ਉੱਡਣੀ ਝਾਤ ਮਾਰਨੀ ਜ਼ਰੂਰੀ ਸੀਗੀ। ਗੈਂਗਸਟਰਵਾਦ, ਗੈਂਗਸਟਰਿਜ਼ਮ ਕੀ ਹੈਗਾ ਹੈ, ਗੈਂਗਸਟਰਸ ਕੀ ਨੇ, ਡਾਕਟਰ ਸਾਹਿਬ ਨੇ ਬਖੂਬੀ ਸਮਝਾਇਆ। ਪਰ ਇਸ ਤੋਂ ਬਾਅਦ ਜਿਹੜੇ ਐਨਕਾਊਂਟਰਸ ਦੀ ਪ੍ਰਣਾਲੀ, ਜੋ ਪ੍ਰਕਿਰਿਆ ਚੱਲਦੀ ਪਈ ਹੈ ਇਸ ਵੇਲੇ, ਉਹ ਪੁਰਜ਼ੋਰ ਬਰਕਰਾਰ ਹੈਗੀ। ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਕਿ ਡਾਕਟਰ ਸਾਹਿਬ ਦਾ ਕਹਿਣਾ ਸੀ ਕਿ ਇਸ ਨੂੰ ਇੱਕ ਟੈਕਟਿਕ ਦੀ ਤਰ੍ਹਾਂ ਵਰਤਿਆ ਜਾ ਰਿਹਾ ਹੈ ਔਰ ਉਸ ਟੈਕਟਿਕ ਨੂੰ ਪੁਲਿਸ ਅਮਲ ਦੇ ਵਿੱਚ ਲਿਆਉਂਦੀ ਹੀ ਹੁੰਦੀ ਹੈ। ਪੰਜਾਬ ਦੇ ਵਿੱਚ ਉਸੇ ਤਰ੍ਹਾਂ ਜਿਵੇਂ ਯੂਪੀ ਦੇ ਵਿੱਚ ਹਾਲਾਤ ਬਣਾਏ ਗਏ ਤਾਂ ਕਿ ਲੋਕਾਂ ਦਾ ਜੀਵਨ ਸੁਖਾਲਾ ਹੋ ਸਕੇ, ਉਸੇ ਤਰ੍ਹਾਂ ਕਰਨ ਦੀ ਕੋਸ਼ਿਸ਼ ਬਕੌਲ ਡਾਕਟਰ ਸਾਹਿਬ ਦੱਸੀ ਗਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਹੋਰ ਸਾਹਮਣੇ ਆਉਂਦਾ, ਤੁਹਾਡੇ ਸਾਹਮਣੇ ਰੱਖਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one India Punjabi.
Subscribe to One India channel and never miss an update.